ਹਫਤਾ ਹੋ ਗਿਆ ਇਸ ਗੱਲ ਨੂੰ ਕਿ ਭਾਈ amritpal singh khalsa ਜੀ ਡਿਬਰੂਗੰਜ ਦੇ ਵਿੱਚੋਂ ਬੇਲ ਲੈ ਕੇ ਬਾਹਰ ਆਉਂਦੇ ਹੈ, ਨਹੀਂ ਆਉਂਦੇ ਹੈ, ਇਹ ਸਹੁੰ ਚੁੱਕਣਗੇ, ਨਹੀਂ ਚੁੱਕਣਗੇ, ਇਹ ਇੱਕ ਬਹੁਤ ਵੱਡਾ ਵਿਸ਼ਾ ਬਣਿਆ ਹੋਇਆ ਸੀ, ਜੋ ਕਿ ਅੱਜ ਜਨਤਾ ਨੂੰ, ਭਾਰਤ ਦੀ ਇੱਕ ਸੌ ਇੱਕ ਅਰਬ ਚਾਲੀ ਕਰੋੜ ਜਨਤਾ ਨੂੰ ਸਾਫ਼ ਹੋ ਗਿਆ ਕਿ ਉਹ ਉਹਨਾਂ ਨੂੰ ਬੇਲ ਨਹੀਂ ਮਿਲੀ। ਖਡੂਰ ਸਾਹਿਬ ਤੋਂ ਖੜਾ ਕੀਤਾ, ਉਹਨਾਂ ਦੇ ਸਟੇਟਮੈਂਟ ਕਿੱਡੀ ਤਕੜੀ ਉਹਨਾਂ ਨੇ ਦਿੱਤੀ ਹੈ। ਕਹਿੰਦੇ ਫਿਰ ਕੀ ਹੋ ਗਿਆ ਯਾਰ, ਇਹ ਜਵਾਕ ਹੈ, ਉਹ ਐਂ ਕਹਿ ਰਹੇ ਸੀ ਵੀ ਬੱਚਾ ਹੈ, ਜੇ ਫਿਰ ਕੀ ਹੋ ਗਿਆ, ਇਹ ਇੱਕ ਸਾਲ ਰਹਿ ਗਿਆ ਜੇਲ੍ਹ 'ਚ। ਅਸੀਂ ਦਸ ਦਸ ਸਾਲ ਰਹੇ ਹਾਂ, ਸਾਨੂੰ ਤਾਂ ਮੁਲਾਕਾਤ ਵੀ ਨਹੀਂ ਕਰਨ ਦਿੱਤੀ ਜਾਈ ਜਾਂਦੀ ਸੀ। ਇਹਨਾਂ ਦਾ ਤਾਂ ਪਰਿਵਾਰ ਤੀਜੇ ਦਿਨ ਉੱਥੇ ਪਹੁੰਚ ਜਾਂਦਾ ਮੁਲਾਕਾਤ ਕਰਨ। ਦੇਖੋ, ਇਹ ਆਪਦਾ ਵੀ ਦੇਖੋ ਲੜਾਈ ਚੱਲਦੀ ਹੈ ਕਿਤੇ ਨਾ ਕਿਤੇ। ਇਹ ਲੜਾਈ ਹੈ, ਚਾਹੇ ਸਿਧਾਂਤਾਂ ਦੀ ਹੈ, ਚਾਹੇ ਰਾਜਨੀਤੀ ਦੀ ਹੈ, ਚਾਹੇ ਧਰਮ ਦੀ, ਮੈਨੂੰ ਨਹੀਂ ਇਸ ਗੱਲ ਦਾ। ਮੈਂ ਬਹੁਤ ਸਾਰੇ ਲੋਕਾਂ ਨੂੰ ਪੁੱਛਿਆ, ਬਹੁਤ ਸਾਰੇ ਲੋਕਾਂ ਨੂੰ ਇਸ ਬਾਰੇ, ਕਿਉਂਕਿ ਮੈਂ ਪੁੱਛਦਾ ਮੈਂ ਕਿਹਾ ਯਾਰ ਭਾਈ amritpal singh khalsa ਦਾ ਕੀ ਗੱਲਬਾਤ ਲੱਗਦੀ ਵੀ ਬਾਈ ਬਾਹਰ ਆਉਣਗੇ ਕਿ ਨਹੀਂ ਆਉਣਗੇ?
ਪੁੱਛਦਾ।
ਬਾਈ ਵੀਰ ਮੇਰੇ ਦੱਸੋ, ਭਰਾ ਮੇਰੇ। ਕਹਿੰਦੇ ਬਾਈ ਨਹੀਂ ਆਉਂਦੇ। ਪਹਿਲੀ ਵਾਰ ਇਲੈਕਸ਼ਨ ਨਹੀਂ ਹੋਏ, ਨਾ ਲੋਕ ਸਭਾ ਦੇ ਤੇ ਨਾ ਹੀ ਆਹ ਛੋਟੇ ਜਿਹੜੇ ਵਿਧਾਇਕ ਐਮ ਐਲ ਏ ਦੀ ਵੋਟਾਂ ਹੁੰਦੀਆਂ ਤੇ ਨਾ ਹੀ ਆਹ ਨਗਰ ਕੌਂਸਲਾਂ ਦੇ, ਗ੍ਰਾਮ ਪੰਚਾਇਤਾਂ ਦੇ, ਇਹ ਚੱਲਦੇ ਰਹਿੰਦੇ ਆ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਰਾਤੋਂ ਰਾਤ ਵੀਹ ਹਜ਼ਾਰ ਬੰਦੇ ਦੀ ਬਦਲੀ ਕਰ ਦਿਓ ਯਾਰ। ਪੂਰੇ ਦਾ ਪੂਰਾ ਲੁਧਿਆਣਾ ਤੁਸੀਂ ਜਲੰਧਰ ਤੇ ਅੰਮ੍ਰਿਤਸਰ 'ਚ ਠੋਕ ਦਿਓ, ਪੂਰਾ ਤੁਸੀਂ ਫਰੀਦਕੋਟ ਦਾ ਏਰੀਆ ਬਠਿੰਡੇ ਤੇ ਬਠਿੰਡੇ ਵਾਲਾ ਸਿੱਧਾ ਮਾਝੇ 'ਚ ਤੇ ਮਾਝੇ ਵਾਲਾ ਦੁਆਬੇ 'ਚ। ਇਹਨਾਂ ਨੇ ਤੇ ਦੁਆਬਾ ਮਾਝਾ ਮਾਲਵਾ ਹੀ ਬਦਲਤਾ। ਇਹਨਾਂ ਨੇ ਤਾਂ ਐਡੀ ਵੱਡੀ ਲਿਸਟ, ਮੈਨੂੰ ਤਾਂ ਲੱਗਦਾ ਜਿਵੇਂ ਵੀ ਲਿਸਟ ਆ ਗਈ, ਦੋ ਪੈਨਸਲਾਂ ਫੜ ਲਈਆਂ। ਅਗਲਾ ਕਹਿੰਦਾ ਮਾਨ ਸਾਹਿਬ ਆਹ ਦੇਖੋ ਜੀ ਕਿੰਨੀਆਂ ਕਿੰਨੀਆਂ ਬਦਲੀਆਂ ਕਿੰਨੀਆਂ। ਅਗਲਾ ਕਹਿੰਦਾ ਟਿੰ ਟਾ ਟਾ ਟਿੰ ਟਿੰ ਟਾ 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 ਠਕ ਠਕ ਧੰਗੜ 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 ਧੰਗੜ। ਉਹ ਜਿਹੜੇ ਨਾਲ ਵਾਲੇ ਜਿਹੜੇ ਹੋਣਗੇ, ਮਾਨ ਸਾਹਿਬ ਆਹ ਤਾਂ ਦਸ ਵੀ ਉਹ ਚੱਲਣ ਦਿਓ। ਐਂ ਹੋਇਆ ਲੱਗਦਾ ਮੈਨੂੰ ਤਾਂ ਯਾਰ।
ਸ਼ਾਮ ਸ਼ਾਮ ਨੂੰ ਤਾਂ ਨਹੀਂ ਹੋਇਆ ਲੱਗਦਾ ਇਹ ਕੰਮ?
ਇਹ ਸ਼ਾਮ ਨੂੰ ਨਹੀਂ ਹੋਇਆ, ਰਾਤ ਨੂੰ ਹੋਇਆ, ਆਫਟਰ ਅੱਠ ਵਜੇ ਤੋਂ ਬਾਅਦ।
ਰਾਤ ਨੂੰ ਹੋਇਆ।
ਹਾਂ ਜਮਾਂ it's a totally true.
ਠੀਕ ਹੈ।
ਲੋਕਾਂ ਨੂੰ ਬੇਵਕੂਫ ਬਣਾਉਣ ਦੇ ਬਥੇਰੇ ਤਰੀਕੇ ਹੁੰਦੇ ਆ। ਉਹ ਮੈਨੂੰ ਲੱਗਦਾ ਤਰੀਕਾ ਅਰਵਿੰਦ ਸਰ ਨੇ ਆਜ਼ਮਾਇਆ। ਪਹਿਲਾਂ ਅੰਨਾ ਹਜ਼ਾਰੇ ਜੀ ਅੱਡ ਹੋ ਗਏ, ਅਨੁਪਮ ਖੇਰ ਅੱਡ ਹੋ ਗਿਆ, ਕਿਰਨ ਬੇਦੀ ਪਤਾ ਨਹੀਂ ਕਿੱਧਰ ਚਲੇ ਗਏ। ਜਦੋਂ ਉੱਥੇ ਦਿੱਲੀ ਜੰਤਰ ਮੰਤਰ ਤੇ ਰਾਜਘਾਟ ਦੇ ਨਾਲ ਉੱਧਰ ਬੈਠੇ ਆ, ਕਿੱਡਾ ਉੱਥੇ ਤਕੜਾ ਜੁਗਾੜ ਚੱਲਿਆ, ਕਿੰਨੀ ਦੁਨੀਆ ਆਈ।
ਦਿੱਲੀ ਜੰਤਰ ਮੰਤਰ।
ਸਾਨੂੰ ਵੀ ਐਂ ਲੱਗਿਆ ਵੀ ਭਗਤ ਸਿੰਘ ਵਰਗਿਆਂ ਦੀਆਂ ਆਤਮਾਵਾਂ ਥੱਲੇ ਉਤਰ ਆਈਆਂ। ਬਾਅਦ ਚ ਪਤਾ ਲੱਗਿਆ ਵੀ ਇਹ ਆਤਮਾਵਾਂ ਤਾਂ ਜਿੱਧਰ ਪਿਸ਼ਾਬ ਕਰਨ ਜਾਂਦੀਆਂ, ਸੱਤ ਅੱਠ ਸੌ ਬੰਦਾ ਉੱਧਰ ਨੂੰ ਤੁਰ ਜਾਂਦਾ ਪਿਸ਼ਾਬ ਕਰਨ, ਉਹ ਐਂ ਥੋੜ੍ਹੀ ਜਾਂਦੇ ਸੀ। ਸੰਦੀਪ ਪਾਠਕ ਪੰਜਾਬੀ ਬੰਦਾ ਨਹੀਂ ਹੈ। ਭਗਵੰਤ ਮਾਨ ਜੀ ਪਹਿਲਾਂ ਸੀਗੇ ਇੰਚਾਰਜ। ਕੇਜਰੀਵਾਲ ਜੀ ਨੇ ਬੈਠੇ ਬੈਠੇ ਉੱਥੇ ਇਹ ਫੈਸਲਾ ਕਿਉਂ ਲਿੱਤਾ ਵੀ ਕਦੇ ਗੁਜਰਾਤ ਤੋਰਤਾ, ਹੋਰ ਤੋਰਤਾ, ਸਾਡੇ ਪੰਜਾਬ 'ਚ ਕੀ ਪੰਜਾਬੀ ਆਮ ਆਦਮੀ ਪਾਰਟੀ ਵਾਲੇ ਇੱਥੇ ਮਰ ਗਏ?
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Sach Da Suneha ਚੈਨਲ। ਅੱਜ ਸਾਡੇ ਨਾਲ ਮੌਜੂਦ ਨੇ ਉੱਘੇ ਸਮਾਜ ਸੇਵੀ ਸੰਦੀਪ ਲੂੰਬਾ ਜੀ, ਜਿਨ੍ਹਾਂ ਦਾ ਮਾਲਵੇ ਦੇ ਖੇਤਰ ਵਿੱਚ ਬਹੁਤ ਹੀ ਨਾਮ ਹੈ, ਤੇ ਅੱਜ ਉਹਨਾਂ ਨਾਲ ਅਸੀਂ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਵਿਚਾਰ ਕਰਾਂਗੇ। ਤੇ ਜੋ ਕਿ ਸਾਡਾ ਪਹਿਲਾ ਸਵਾਲ ਹੈ, ਅਸੀਂ ਸਭ ਤੋਂ ਪਹਿਲਾਂ ਅ, ਲੂੰਬਾ ਸਾਹਿਬ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ ਉਸ ਤੋਂ ਬਾਅਦ ਨਾਲ ਹੀ ਸਵਾਲ ਦਾ ਆਰੰਭ ਕਰਾਂਗੇ। ਲੂੰਬਾ ਸਾਹਿਬ, ਬਹੁਤ ਬਹੁਤ ਤੁਹਾਡਾ ਸਵਾਗਤ ਹੈ Sach Da Suneha ਚੈਨਲ ਤੇ।
ਬਹੁਤ ਧੰਨਵਾਦ ਜੀ Sach Da Suneha ਦਾ, ਸਾਰੀ ਟੀਮ ਦਾ, ਤੁਹਾਡਾ ਵੀ ਐਡਵੋਕੇਟ ਗੁਰਸ਼ਾਨ ਜੀ, ਬਹੁਤ ਬਹੁਤ ਧੰਨਵਾਦ। ਹਾਂਜੀ।
ਅ, ਲੂੰਬਾ ਜੀ, ਆਪਾਂ ਗੱਲਬਾਤ ਕਰਦੇ ਹਾਂ, ਜੇ ਅੱਜ ਕੱਲ੍ਹ ਵੇਖਿਆ ਜਾਵੇ ਪੰਜਾਬ ਦੇ ਮੁੱਖ ਮੁੱਦਿਆਂ ਤੇ ਆਪਾਂ ਅ, ਹੁਣ ਜਿਹੜੀ ਇੰਟਰਵਿਊ ਕਰਨ ਜਾ ਰਹੇ ਹਾਂ, ਵੀ ਅੱਜ ਦਾ ਮੁੱਖ ਮੁੱਦਾ ਸੀਗਾ ਵੀ ਅੱਜ ਪੰਜਾਬ ਦੇ ਬਾਰਾਂ ਐਮਪੀਆਂ ਨੇ ਸਹੁੰ ਚੁੱਕ ਲਈ ਤੇ ਉੱਥੇ ਅ, ਭਾਈ ਅੰਮ੍ਰਿਤਪਾਲ ਜੀ ਦਾ ਨਾਮ ਵੀ ਲਿੱਤਾ ਗਿਆ, ਤੇ ਪਰ ਉਹਨਾਂ ਨੂੰ ਨਾ ਪੰਜਾਬ ਸਰਕਾਰ ਵੱਲੋਂ ਪਰੋਲ ਦਿੱਤੀ ਗਈ ਹੈ, ਨਾ ਉਹਨਾਂ ਦੀ ਐਨਐਸਏ ਹਟਾਈ ਗਈ ਹੈ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸਾਲ ਦੇ ਲਗਭਗ ਹੋ ਚੁੱਕਿਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਉੱਤੇ ਜਿਹੜੀ ਆਹ ਐਕਟ ਲੱਗਿਆ ਐਨ ਐਸ ਏ, ਬਹੁਤ ਕ੍ਰਿਟੀਕਲ ਮਤਲਬ ਹੁੰਦਾ ਇਹ ਜਿਹੜੀ ਸਿਚੁਏਸ਼ਨ ਹੁੰਦੀ ਹੈ, ਔਰ ਬਹੁਤ ਸਾਰੇ ਸਾਰੇ ਸਟੇਟਸ ਦੇ ਜਿਹੜੇ ਜਿੰਨੇ ਵੀ ਇਹਦੇ ਮੈਂ ਕਹਿੰਦਾ ਸੀਨੀਅਰ ਪ੍ਰੈਜ਼ੀਡੈਂਟ ਹੈ, ਚੀਫ ਮਿਨਿਸਟਰ ਹੈ, ਹੋਰ ਆ, ਸਾਰਿਆਂ ਦੀ ਨਜ਼ਰ ਇਸ 'ਤੇ ਬਣੀ ਹੋਈ ਸੀ ਕਿ ਸਹੁੰ ਚੁੱਕ ਸਮਾਗਮ ਹੋਣਾ ਹੀ ਹੋਣਾ ਹੈ। ਬੀਜੇਪੀ ਤੋਂ ਇਲਾਵਾ ਕਾਂਗਰਸ ਦੀ ਵੀ, ਸ਼੍ਰੋਮਣੀ ਅਕਾਲੀ ਦਲ ਦੀ ਵੀ, ਕਿ ਇੱਥੇ ਹੁਣ ਸਹੁੰ ਚੁੱਕ ਸਮਾਗਮ ਹੋਣਾ ਹੈ। ਹਫ਼ਤਾ ਹੋ ਗਿਆ ਇਸ ਗੱਲ ਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਡਿਬਰੂਗੰਜ ਦੇ ਵਿੱਚੋਂ ਬੇਲ ਲੈ ਕੇ ਬਾਹਰ ਆਉਂਦੇ ਹੈ, ਨਹੀਂ ਆਉਂਦੇ ਹੈ, ਇਹ ਸਹੁੰ ਚੁੱਕਣਗੇ, ਨਹੀਂ ਚੁੱਕਣਗੇ, ਇਹ ਇੱਕ ਬਹੁਤ ਵੱਡਾ ਵਿਸ਼ਾ ਬਣਿਆ ਹੋਇਆ ਸੀ, ਜੋ ਕਿ ਅੱਜ ਜਨਤਾ ਨੂੰ, ਭਾਰਤ ਦੀ ਇੱਕ ਸੌ ਇੱਕ ਅਰਬ ਚਾਲੀ ਕਰੋੜ ਜਨਤਾ ਨੂੰ ਸਾਫ਼ ਹੋ ਗਿਆ ਕਿ ਉਹ ਉਹਨਾਂ ਨੂੰ ਬੇਲ ਨਹੀਂ ਮਿਲੀ।
ਨਹੀਂ, ਆਉਣ ਵਾਲੇ ਸਮੇਂ 'ਚ ਮਿਲ ਸਕਦੀ ਹੈ, ਸਹੁੰ ਚੁੱਕ ਲੇਟ ਕਰ ਸਕਦੇ ਆ।
ਦੇਖੋ, ਮੈਂ ਬਿਲਕੁਲ ਟੂ the point right ਗੱਲ ਕਰ ਰਿਹਾ। ਉਹ ਜਿੱਤ ਗਏ, ਜਿੱਤੇ ਇੱਕ ਲੱਖ ਸਤਾਨਵੇਂ ਹਜ਼ਾਰ ਸਮਥਿੰਗ, ਯਾਨੀ ਕਿ ਦੋ ਲੱਖ ਵੋਟ ਦੇ ਉੱਤੇ ਉਹ ਇੱਥੋਂ ਲੀਡ ਕੀਤੇ ਆ ਪੰਜਾਬ ਦੇ ਵਿੱਚੋਂ। ਜਿਨ੍ਹਾਂ ਨੇ ਹੁਣ ਉਹਨਾਂ ਨੂੰ ਜਿਤਾਇਆ, ਉਹਨਾਂ ਦੇ ਤਾਂ ਦਿਲਾਂ ਦੇ ਵਿੱਚ ਅੱਜ ਇਹ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉੱਥੇ ਸੰਸਦ ਦੇ ਵਿੱਚ ਆਉਣ, ਉਹ ਵੀ ਆ ਕੇ ਉੱਥੇ ਜਿਵੇਂ ਸਾਰਿਆਂ ਨੇ ਵੀਹ ਵੀਹ ਸਕਿੰਟ ਦਾ ਉੱਥੇ ਆਪਣਾ ਸਹੁੰ ਚੁੱਕੀ। ਚਰਨਜੀਤ ਸਿੰਘ ਚੰਨੀ ਜਲੰਧਰ ਜਿਹੜੇ ਕਾਂਗਰਸ ਦੇ, ਉਦੋਂ ਬਾਅਦ ਇਹਨਾਂ ਦਾ ਨਾਮ ਲਿੱਤਾ ਗਿਆ, ਪਰ ਇਹ ਉੱਥੇ ਪ੍ਰੈਜ਼ੈਂਟ ਨਹੀਂ ਸੀ, ਹਾਜ਼ਰ ਨਹੀਂ ਸੀ, ਕਿਉਂਕਿ ਇਹਨਾਂ ਦੀ ਬੇਲ ਨਹੀਂ ਹੋਈ।
ਬਿਲਕੁਲ।
ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ, ਖਾਸ ਕਰਕੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੀ ਸੋਚ ਦੇ ਨਾਲ ਜ਼ਿਆਦਾ ਜੁੜੇ ਹੋਏ ਆ, ਤਾਲਮੇਲ ਰੱਖਦੇ, ਔਰ ਉਹਨਾਂ ਨੇ ਖੁੱਲ੍ਹ ਕੇ ਸਪੋਰਟ ਕੀਤੀ ਹੈ, ਪੈਸਾ ਵੀ ਲਾਇਆ, ਠੀਕ ਹੈ ਨਾ, ਤੇ ਉਹਨਾਂ ਦਾ ਦਿਲ ਕਿਤੇ ਨਾ ਕਿਤੇ ਅੱਜ ਟੁੱਟਿਆ ਹੋਣਾ। ਔਰ ਭਗਵੰਤ ਮਾਨ ਤੇ ਉਹ ਐਲੀਗੇਸ਼ਨ ਬਹੁਤ ਤਕੜੇ ਲਗਾ ਰਹੇ ਆ ਕਿ ਇਹਨਾਂ ਨੇ ਇੱਕ ਸਾਲ ਦਾ ਜਿਹੜਾ ਐਨ ਐਸ ਏ ਦੇ ਵਿੱਚ ਵਾਧਾ ਕੀਤਾ, ਉਹ ਬਿਲਕੁਲ ਟੋਟਲੀ ਰੋਂਗ ਡਿਸੀਜਨ ਹੈ। ਲੋਕਾਂ ਨਾਲ ਰਾਇ ਨਹੀਂ ਕੀਤੀ, ਦੂਸਰੀਆਂ ਪਾਰਟੀਆਂ ਨਾਲ ਵੀ ਇਹ ਗੱਲ ਕਰ ਲੈਂਦੇ ਤੇ ਹੋ ਸਕਦਾ ਵੀ ਭਗਵੰਤ ਮਾਨ ਸਰਕਾਰ ਨੂੰ ਥੋੜ੍ਹਾ ਜਿਹਾ ਜਿਵੇਂ ਹੁੰਦਾ ਵੀ ਕੋਈ ਡਰ ਹੋ ਸਕਦਾ। ਇਹ ਕੋਈ ਇਕੱਲਾ ਭਗਵੰਤ ਮਾਨ ਦਾ ਫੈਸਲਾ ਤਾਂ ਹੈ ਨਹੀਂ, ਇਹ ਪਾਰਟੀ ਦਾ ਫੈਸਲਾ 'ਚ ਕੇਜਰੀਵਾਲ ਜੀ ਦੀ ਵੀ ਇਹ 'ਚ ਰਾਏ ਮੈਂ ਸਮਝਦਾ ਵੀ ਹੋਊਗੀ। ਹੁਣ ਆਉਣ ਵਾਲੇ ਸਮੇਂ 'ਚ ਜੇ ਤੁਸੀਂ ਪੁੱਛਿਆ ਕਿ ਤੁਹਾਨੂੰ ਕੀ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਬਾਹਰ ਆਉਣਗੇ ਜਾਂ ਨਹੀਂ ਆਉਣਗੇ, ਤਾਂ ਡੈਫੀਨੇਟਲੀ ਜਿਹੜੀ ਮੇਰੀ ਉਮਰ ਪੰਤਾਲੀ ਸਾਲ ਦੀ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, simranjit singh maan, ਕਿੰਨੇ ਸਾਰੇ ਮਤਲਬ ਇਸ ਤਰ੍ਹਾਂ ਦੇ ਜਿਹੜੇ ਚੱਲਦੇ। ਹਿੰਦੂ ਧਰਮ ਦੀ ਵੀ ਗੱਲ ਕਰਦੇ ਆ ਵੀ ਇਹਨਾਂ ਵਿੱਚ ਵੀ ਗੱਲ ਕਰੀਏ ਪਾਰਟੀਆਂ, ਵਿਸ਼ਵ ਹਿੰਦੂ ਪਰਿਸ਼ਦ, ਆਰ ਐਸ ਐਸ ਹੈ, ਸ਼ਿਵ ਸੈਨਾ, ਇਹ ਬਹੁਤ ਲੰਬੇ ਸਮੇਂ ਤੋਂ ਲੜਾਈਆਂ ਝਗੜੇ ਰਾਜਨੀਤਿਕ ਚੱਲਦੇ ਆ ਰਹੇ ਹੈ।
ਚੱਲਦੇ ਆ ਚੱਲਦੇ ਆ
ਇਹਦੇ ਵਿੱਚ ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਲੋਕ ਇਨਵੋਲਵ ਵੀ ਹੁੰਦੇ ਆ, ਸੌਰੀ, ਲੱਖਾਂ ਲੋਕ ਜਾਂ ਤਾਂ ਜ਼ਮੀਂ ਦੋਸ਼ ਹੋ ਚੁੱਕੇ, ਜ਼ਮੀਂ ਦੋਸ਼ ਕਿ ਉਹ ਮੁਸਲਮਾਨ ਸੀ।
ਇਨਵੋਲਵ ਹੁੰਦੇ ਆ।
ਲੱਖਾਂ ਲੋਕ ਚਾਹੇ ਹਿੰਦੂ ਸੀ ਚਾਹੇ ਸਿੱਖ ਸੀ, ਉਹ ਲੱਕੜਾਂ ਦੇ ਉੱਤੇ ਸਵਾਹ ਦੇ ਵਿੱਚ ਮਿਲ ਚੁੱਕੇ ਹੈ ਇਸ ਲੜਾਈ ਦੇ ਵਿੱਚ। ਇਹ ਹੁਣ ਇਹ ਨਹੀਂ ਪਤਾ ਲੜਾਈ ਹਜੇ ਅੱਗੇ ਕਿੰਨੀ ਚੱਲਣੀ ਹੈ। ਆ ਕੁਝ ਸਮੇਂ ਲਈ ਦੇਖੋ ਪੰਜਾਬ ਦਾ ਮਾਹੌਲ ਇਸ ਤਰ੍ਹਾਂ ਬਣ ਗਿਆ ਸੀ, ਸੱਤਰ ਪਰਸੈਂਟ ਜਨਤਾ ਐਂ ਨੂੰ ਐਂ ਕਹਿ ਰਹੀ ਸੀ ਉਸ ਟਾਈਮ, ਸੱਠ ਪਰਸੈਂਟ ਕਿ ਆਹ ਕੀ ਹੋ ਗਿਆ ਯਾਰ, ਆਹ ਤਾਂ ਹਾਲਾਤ ਖਰਾਬ ਹੋ ਗਏ, ਆਹ ਤਾਂ ਉਹੀ ਰਾਜ ਹੋ ਗਿਆ, ਉਹ ਤਾਂ ਉਹਦੇ ਉਹਨਾਂ ਵਾਂਗੂ ਐਂ ਹੋ ਗਿਆ। ਤੀਹ ਪਰਸੈਂਟ ਚਾਲੀ ਪਰਸੈਂਟ ਜਿਹੜੀ ਜਨਤਾ ਹੈ ਉਹ ਕਹਿ ਰਹੀ ਸੀ ਕਿ ਨਹੀਂ ਚੰਗੀ ਗੱਲ ਹੈ, ਨਸ਼ਿਆਂ ਤੋਂ ਹਟਾ ਰਿਹਾ ਬੰਦਾ, ਦੁਬਈ ਤੋਂ ਆਇਆ, ਕਿਤੋਂ ਆਇਆ, ਇਹ ਕਲੀਨ ਸ਼ੇਪ ਸੀ, ਇਹਨਾਂ ਨੇ ਅੱਜ ਸਰਦਾਰ ਦਾ ਰੂਪ ਕਰ ਲਿਆ, ਰੂਪ ਲੈ ਲਿਆ, ਹੁਣ ਇਹਨਾਂ ਨੇ ਭਾਈ ਉਹ ਪਾ ਲਿਆ ਆਪਣਾ ਗੁਰੂ ਦਾ ਚੋਲਾ ਪਾ ਲਿਆ, ਅੰਮ੍ਰਿਤ ਛਕ ਲਿਆ, ਲੋਕਾਂ ਨੂੰ ਵੀ ਅੰਮ੍ਰਿਤ ਛਕਾ ਰਹੇ ਹੈ।
ਚੋਲਾ ਪਾਲਿਆ।
ਅਤੇ ਬਹੁਤ ਸਾਰੇ ਨੌਜਵਾਨ ਇਹਨਾਂ ਦੇ ਨਾਲ ਵੀ ਲੱਗੇ, ਅਸੀਂ ਵੀ ਥੋੜ੍ਹਾ ਜਿਹਾ ਸੋਚ ਰਹੇ ਸੀ, ਹੈ ਨਾ। ਇਹ ਵਿਸ਼ਾ ਬਹੁਤ ਲੰਬਾ ਹੋ ਜਾਂਦਾ ਔਰ ਹਰੇਕ ਬੰਦਾ ਥੋੜ੍ਹਾ ਜਿਹਾ ਡਰਦਾ ਇਹਨਾਂ ਗੱਲਾਂ ਤੋਂ ਬਿਆਨ ਦੇਣ ਤੋਂ।
ਨਹੀਂ, ਜਦ ਇਹ ਖਾਲਸਾ ਹੀਰ ਕੱਢ ਰਹੇ ਸੀ ਜਾਂ ਨਸ਼ੇ ਛੁਡਾ ਰਹੇ ਸੀ ਤੇ ਆਮ ਲੋਕਾਂ 'ਚ ਕੀ ਪ੍ਰਤੀਕਿਰਿਆ ਸੀ, ਜਾਂ ਤੁਸੀਂ ਲੋਕਾਂ 'ਚ ਵਿਚਰਦੇ ਸੀ, ਤੁਸੀਂ ਸਮਾਜ ਸੇਵੀ ਹੋ, ਚੌਵੀ ਘੰਟੇ ਤੁਹਾਨੂੰ, ਹਾਂ ਨਹੀਂ ਨਹੀਂ ਧਰਮ ਦੇ ਹਿਸਾਬ ਨਾਲ ਤੁਸੀਂ ਜਿਵੇਂ ਤੁਹਾਨੂੰ ਲੋਕ ਹੁਣ ਕਿੰਨੇ ਤੁਸੀਂ ਕਹਿੰਦੇ ਵੀ ਨਸ਼ੇ ਵਾਲੇ ਵੀ ਸਾਨੂੰ ਮਿਲਦੇ ਰਹਿੰਦੇ ਆ, ਅਸੀਂ ਤੁਸੀਂ ਨਸ਼ਾ ਛੁਡਾਉਂਦੇ ਵੀ ਉਹਨਾਂ ਦਾ, ਉਸ ਹਿਸਾਬ ਨਾਲ ਲੋਕ ਤੁਹਾਨੂੰ ਕਿਵੇਂ ਮਿਲਦੇ ਸੀਗੇ, ਕੀ ਗੱਲਬਾਤ ਸੀ?
ਧਰਮ ਦੇ ਹਿਸਾਬ ਨਾਲ ਪ੍ਰਤੀਕਿਰਿਆ ਸੀ। ਜਦੋਂ ਇਹ ਕਰ ਰਹੇ ਸੀ ਨਾ ਆਪਣਾ ਪ੍ਰੋਗਰਾਮ ਸਾਰਾ, ਹੁਣ ਜਿਹੜੀ ਹਿੰਦੂ ਕਮਿਊਨਿਟੀ ਹੈ ਨਾ, ਦੇਖੋ ਗੁੱਸਾ ਨਾ ਕਰਿਓ, ਹਿੰਦੂ ਕਮਿਊਨਿਟੀ ਦਾ ਸ਼ੁਰੂ ਤੋਂ ਹੀ ਜਿਵੇਂ ਗੱਲ ਕਰੀਏ ਤਾਂ ਜਿਹੜੇ ਪਹਿਲਾਂ ਦੀ ਗੱਲ ਕਰੀਏ ਹਿੰਦੂ ਕਮਿਊਨਿਟੀ, ਸਿੱਖ ਜਾਂ ਮੁਸਲਮਾਨ ਕਮਿਊਨਿਟੀ ਦੀ, ਹਰੇਕ ਬੰਦਾ ਆਪਣੇ ਧਰਮ ਦੀ ਗੱਲ ਕਰਦਾ। ਹੁਣ ਜਿਹੜੇ ਇਹਨਾਂ ਦੇ ਸਿਧਾਂਤਾਂ ਨਾਲ ਮੇਲ ਖਾਂਦੇ ਸੀ, ਕਿਉਂਕਿ ਇਹਨਾਂ ਦੇ ਸਿਧਾਂਤ ਸਾਰੇ ਜਰਨੈਲ ਸਿੰਘ ਭਿੰਡਰਾਂ ਵਾਲੇ ਸੰਤਾਂ ਦੇ ਨਾਲ ਬਿਲਕੁਲ ਟੱਚ ਹੂਬਹੂ ਮੇਲ ਖਾਂਦੇ ਸੀ ਬਿਲਕੁਲ, ਔਰ ਉਹੀ ਸੋਚ ਇਹਨਾਂ ਦੀ ਸੀ, ਉਹਨਾਂ ਦੀ ਸੀ ਜਿਹੜੀ ਉਹੀ ਸੋਚ ਭਾਈ amritpal singh khalsa ਦੀ ਸੀਗੀ, ਠੀਕ ਹੈ ਨਾ।
ਮੇਲ ਖਾਂਦੇ।
ਅਗਲਾ ਦਾ ਮੁੰਡਾ ਆਇਆ ਦੁਬਈ ਗੱਡੀ ਚਲਾਉਂਦਾ ਸੀ, ਹੁਣ ਇੱਥੇ ਆਏ ਆ ਗਏ, ਲੋਕਾਂ ਦੀ ਕੁਛ ਇਹ ਵੀ ਸੀ। ਅੱਛਾ, ਕੁਛ ਜਿਹੜੇ ਇਹ ਨਹੀਂ ਇਸੇ ਇਹਨਾਂ ਦੇ ਨਾਲ ਹੀ ਜਿਹੜੀ ਕੈਟਾਗਰੀ ਸੀਗੀਆਂ ਕੁਛ ਉਹਨਾਂ ਦੇ ਹੁਣ A B C category ਇਹਨਾਂ ਦੇ ਨਾਲ, ਉਹ ਕਹਿੰਦੇ ਫਿਰ ਕੀ ਹੋ ਗਿਆ ਜੇ ਸਾਲ ਹੋ ਗਿਆ ਉੱਥੇ ਹੋ ਗਿਆ ਬੈਠੇ ਨੂੰ, ਅਸੀਂ ਦਸ ਦਸ ਸਾਲ ਲਾਏ ਆ ਯਾਰ।
A B C category.
ਤੁਸੀਂ ਸਮਝ ਗਏ ਹੋਵੋਗੇ ਮੈਂ ਕਿਹਨੂੰ ਕਹਿਣਾ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਚਿਹਰਾ ਜਿਹਨੂੰ ਖਡੂਰ ਸਾਹਿਬ ਤੋਂ ਖੜਾ ਕੀਤਾ, ਉਹਨਾਂ ਦੇ ਸਟੇਟਮੈਂਟ ਕਿੱਡੀ ਤਕੜੀ ਉਹਨਾਂ ਨੇ ਦਿੱਤੀ ਹੈ।
ਖਡੂਰ ਸਾਹਿਬ ਖੜਾ ਕੀਤਾ।
ਕਹਿੰਦੇ ਫਿਰ ਕੀ ਹੋ ਗਿਆ ਯਾਰ, ਇਹ ਜਵਾਕ ਹੈ, ਉਹ ਐਂ ਕਹਿ ਰਹੇ ਸੀ ਵੀ ਬੱਚਾ ਹੈ, ਜੇ ਫਿਰ ਕੀ ਹੋ ਗਿਆ, ਇਹ ਇੱਕ ਸਾਲ ਰਹਿ ਗਿਆ ਜੇਲ੍ਹ 'ਚ, ਅਸੀਂ ਦਸ ਦਸ ਸਾਲ ਰਹੇ ਹਾਂ, ਸਾਨੂੰ ਤਾਂ ਮੁਲਾਕਾਤ ਵੀ ਨਹੀਂ ਕਰਨ ਦਿੱਤੀ ਜਾਈ ਜਾਂਦੀ ਸੀ। ਇਹਨਾਂ ਦਾ ਤਾਂ ਪਰਿਵਾਰ ਤੀਜੇ ਦਿਨ ਉੱਥੇ ਪਹੁੰਚ ਜਾਂਦਾ ਮੁਲਾਕਾਤ ਕਰਨ। ਦੇਖੋ, ਇਹ ਆਪਦਾ ਵੀ ਦੇਖੋ ਲੜਾਈ ਚੱਲਦੀ ਕਿਤੇ ਨਾ ਕਿਤੇ। ਇਹ ਲੜਾਈ ਹੈ, ਚਾਹੇ ਸਿਧਾਂਤਾਂ ਦੀ ਹੈ, ਚਾਹੇ ਰਾਜਨੀਤੀ ਦੀ ਹੈ, ਚਾਹੇ ਧਰਮ ਦੀ। ਮੈਨੂੰ ਨਹੀਂ ਇਸ ਗੱਲ ਦਾ, ਮੈਂ ਤਾਂ ਜੋ ਦੇਖਦਾ ਮੈਂ ਉਹ ਦੱਸਦਾ।
ਉਹ ਦੱਸਦਾ,
ਮੈਂ ਟੀਵੀ ਤੇ ਇਹ ਗੱਲ ਦੇਖੀ, ਸੋਸ਼ਲ ਮੀਡੀਆ ਤੇ ਆਪਣੇ ਚੈਨਲਾਂ ਤੇ ਇਹ ਗੱਲ ਆਈ ਹੈ, ਠੀਕ ਹੈ ਨਾ, ਕਿ ਉਹ ਬੰਦੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਰਹੇ ਹੈ, ਜਿਨ੍ਹਾਂ ਨੂੰ ਕੈਂਡੀਡੇਟ ਦਾ ਟਿਕਟ ਮਿਲੀ, ਚਲੋ ਨਹੀਂ ਜਿੱਤੇ ਗੱਲ ਵੱਖਰੀ ਹੈ, ਦੋ ਲੱਖ ਤੇ ਲੀਡ ਕਰ ਗਏ, ਹਵਾ ਇਹਨਾਂ ਕਾਰਨ ਰੁੱਖ ਜ਼ਿਆਦਾ ਸੀ, ਠੀਕ ਹੈ ਨਾ, ਕਿੰਨੀ ਨੌਜਵਾਨ ਪੀੜ੍ਹੀ ਨਾਲ ਸੀ। ਉਹਨਾਂ ਦੇ ਦਿਲਾਂ 'ਚ ਕਿਤੇ ਨਾ ਕਿਤੇ ਐ ਵੀ ਇਹ ਨਹੀਂ ਛੱਡਿਆ। ਇਹ ਹੁਣ ਇਹ ਤਾਂ ਸਰਕਾਰਾਂ ਦੀ ਪਾਲਿਸੀ ਆ। ਪਰ ਤੁਸੀਂ ਹੁਣ ਜਿਹੜੀ ਲਾਸਟ ਇੱਥੇ ਆਪਾਂ ਇਹ ਗੱਲ ਇਸ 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 ਗੱਲ ਦੇ ਸਵਾਲ ਦੀ ਲਾਸਟ ਗੱਲ ਕਰਦੇ ਹਾਂ, ਮੈਨੂੰ ਨਹੀਂ ਲੱਗਦਾ, ਮੈਂ ਬਹੁਤ ਸਾਰੇ ਲੋਕਾਂ ਨੂੰ ਪੁੱਛਿਆ, ਬਹੁਤ ਸਾਰੇ ਲੋਕਾਂ ਨੂੰ ਇਸ ਬਾਰੇ, ਕਿਉਂਕਿ ਮੈਂ ਪੁੱਛਦਾ, ਮੈਂ ਕਿਹਾ ਯਾਰ ਭਾਈ amritpal singh khalsa ਦਾ ਕੀ ਗੱਲਬਾਤ ਲੱਗਦੀ ਵੀ ਬਾਈ ਬਾਹਰ ਆਉਣਗੇ ਕਿ ਨਹੀਂ ਆਉਣਗੇ?
ਪੁੱਛਦਾ
ਬਾਈ ਵੀਰ ਮੇਰੇ ਦੱਸੋ, ਭਰਾ ਮੇਰੇ। ਕਹਿੰਦੇ ਬਾਈ ਨਹੀਂ ਆਉਂਦੇ। ਮੈਂ ਕਿਉਂ? ਕਹਿੰਦੇ ਇਕੱਲੀ ਪੰਜਾਬ ਗਵਰਨਮੈਂਟ ਨਹੀਂ, ਹੁਣ ਜਿਵੇਂ ਹਿਮਾਚਲ 'ਚ ਵੀ ਤਾਂ ਸਰਕਾਰ ਇਹਨਾਂ ਦਾ ਸਾਰਾ ਬਣ ਗਿਆ, ਹਿਮਾਚਲ, ਪੰਜਾਬ, ਠੀਕ ਹੈ ਨਾ, ਰਾਜਸਥਾਨ, ਯੂਪੀ, ਐਮਪੀ, ਜਿੱਥੇ ਵੀ ਜਾ ਵੜਾ, ਉਹ ਬਹੁਤ ਸਾਰੀਆਂ ਗਵਰਨਮੈਂਟਸ ਜਿਹੜੀਆਂ ਹੈਗੀਆਂ ਉਹ ਰਲ ਮਿਲ ਕੇ ਜਿਹੜੀ ਮੀਟਿੰਗਸ ਵੱਡੇ ਹੋਟਲਾਂ 'ਚ ਹੁੰਦੀਆਂ, ਉਹ ਬਿਲਕੁਲ ਵੀ ਨਹੀਂ ਚਾਹੁੰਦੀਆਂ। ਉਹ ਕਹਿੰਦੀਆਂ ਵੀ ਜੀ ਉਹਨਾਂ ਨੂੰ ਬਸ ਇਹ ਡਰ ਹੈ ਕਿ ਭਾਈ amritpal singh khalsa ਅਗਰ ਡਿਬਰੂਗੰਜ ਜੇਲ੍ਹ ਚੋਂ ਬਾਹਰ ਆ ਗਏ, ਹੁਣ ਤਾਂ ਉਹ ਐਮਪੀ ਹੈ, ਸਿਕਿਉਰਿਟੀ ਵੀ ਮਿਲੂ, ਗੱਡੀਆਂ ਵੀ ਨਾਲ ਚੱਲਣਗੀਆਂ, ਕਾਫਲੇ ਚੱਲਣਗੇ, ਮੀਟਿੰਗਾਂ ਹੋਣਗੀਆਂ, ਔਰ ਉਹਨਾਂ ਦੇ ਪੂਰਾ, ਔਰ ਉਹਨਾਂ ਦਾ ਜਿਵੇਂ ਹੋਟ ਸਟੇਟਮੈਂਟਸ ਹੈ, ਹੋਟ ਸਟੇਟਮੈਂਟ ਸਮਝਦੇ ਹੋ, ਬੇਬਾਕ ਬੋਲਣਾ, ਡਰ ਹੀ ਨਹੀਂ ਕਿਸੇ ਚੀਜ਼ ਦਾ।
ਵੀ ਵੱ- ਵੱਧ ਪ੍ਰਭਾਵ ਪਊਗਾ ਪਿਛਲੀ ਵਾਰ ਨਾਲੋਂ। ਬੇਬਾਕ ਬੋਲਣਾ,
ਅਜਨਾਲਾ ਦੇ ਵਿੱਚ ਲੋਕਾਂ ਨੇ ਉਹਨਾਂ ਦਾ
ਜੋ ਰੂਪ ਵੇਖਿਆ,
ਰੂਪ ਵੇਖਿਆ, ਉਹ ਚਾਹੇ ਉਹ ਹੁਣ ਆਪਾਂ ਕਹਿ ਦਈਏ ਵੀ ਕਹਿੰਦੇ ਵੀ ਪਾਲਕੀ ਪਾਲਕੀ ਸਾਹਿਬ ਲੈ ਕੇ ਗਏ, ਉਹਦਾ ਦੇਖੋ ਵਿਰੋਧ ਬਹੁਤ ਲੋਕਾਂ ਨੇ ਕੀਤਾ।
ਪੋਜ਼ਿਟਿਵ ਸੀ ਜਾਂ ਨੈਗੇਟਿਵ ਸੀ।
ਅਗਰ ਉਹ ਪਾਲਕੀ ਸਾਹਿਬ ਸ਼ਾਇਦ ਮੇਬੀ ਨਾ ਲੈ ਕੇ ਜਾਂਦੇ ਤਾਂ ਇੰਨਾ ਵਿਰੋਧ ਸ਼ਾਇਦ ਨਹੀਂ ਹੋਣਾ ਸੀ,
ਇਹ ਇੱਕ ਮੈਂ ਤੁਹਾਨੂੰ ਇਸੇ ਗੱਲ ਤੇ ਇੱਕ ਇਤਿਹਾਸ ਦੇ, ਨਹੀਂ ਨਹੀਂ ਮੈਂ ਮੈਂ ਤੁਹਾਨੂੰ ਹਾਂ
ਪਰ ਬਾਹਰ ਨਹੀਂ ਆਉਂਦੇ। ਤੁਸੀਂ ਪੁੱਛਣਾ ਬਾਹਰ ਆਉਣਗੇ ਕਿ ਨਹੀਂ, ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ, ਮੇਰੇ ਹੱਥ ਬਸ ਕੁਛ ਨਹੀਂ। ਮਤਲਬ I have a good experience for knowledge in the
surrounding
ਹਾਂ ਸਰਾਊਂਡਿੰਗ ਆਲਸ ਟੂ ਪੀਪਲਸ, ਕਿ ਲੋਕਾਂ ਦੀ ਜਿਹੜੀ ਸਿਚੁਏਸ਼ਨ ਇਸ ਵਕਤ ਹੈ ਮਾਈਂਡ ਦੀ, ਉਹ ਕਹਿੰਦੇ ਹੈ ਕਿ ਭਾਈ amritpal singh khalsa ਬਾਹਰ ਨਹੀਂ ਆਣਗੇ। ਉਹਨਾਂ ਨੂੰ ਪਤਾ ਸਰਕਾਰ ਨੂੰ ਵੀ, ਉਹਨਾਂ ਨੇ ਤਾਂ ਹੀ ਤਾਂ ਇੱਕ ਸਾਲ ਵਾਸਤੇ ਯਾਰ ਉਹਨਾਂ ਨੇ ਇੱਕ ਮਿੰਟ ਇੱਕ ਮਿੰਟ ਸਿੱਧੀ ਜੀ ਤੁਸੀਂ ਗੱਲ ਸਮਝੋ ਕਿ ਇੱਕ ਬੰਦਾ ਬੇਲ ਇੱਕ ਸਾਲ ਬਾਅਦ ਉਹਨਾਂ ਦੀ ਐਕਸੈਪਟੇਬਲ ਕਾਨੂੰਨ ਦੇ ਹਿਸਾਬ ਨਾਲ ਹੋ ਰਹੀ ਸੀ। ਇਹ ਪ੍ਰਾਵਧਾਨ ਹੈ ਇੰਡੀਅਨ ਲਾਅ ਦੇ ਵਿੱਚ, ਇਹ ਪ੍ਰਾਵਧਾਨ ਹੈ। ਔਰ ਵੱਡੇ ਵੱਡੇ ਸੁਪਰੀਮ ਕੋਰਟ ਦੇ ਜਿਹੜੇ ਲਾਇਰ ਆ ਉਹਨਾਂ ਨੇ ਕੀਤੇ ਹੋਏ ਆ ਯਾਰ, ਕੁਛ ਫ੍ਰੀ ਵੀ ਲੜ ਰਹੇ ਆ, ਜਿਹੜੇ ਸਿੱਖੀਜ਼ਮ ਨਾਲ ਇਹਨਾਂ ਦੇ ਸਿਧਾਂਤਾਂ ਨਾਲ ਜਿਹੜੇ ਪਿਆਰ ਕਰਦੇ ਆ, ਜੁੜੇ ਹੋਏ ਆ, ਉਹ ਕਹਿੰਦੇ ਅਸੀਂ ਬਿਲਕੁਲ ਫ੍ਰੀ ਆਫ ਕੋਸਟ ਇਹਨਾਂ ਦਾ ਕੇਸ ਲੜ ਰਹੇ ਹਾਂ, ਠੀਕ ਹੈ ਨਾ।
ਜੁੜੇ ਵੇ
ਇਹਨਾਂ ਨੂੰ ਜਿੰਨਾ ਉਧਰ ਵਾਜਬ ਜਿੰਨੀਆਂ ਸਹੂਲਤਾਂ ਸਾਰੀਆਂ ਅੰਦਰ ਅਸੀਂ ਦਵਾ ਰਹੇ ਹਾਂ। ਸੋ ਇਹਨਾਂ ਨੇ ਪਿੱਛੇ ਭੁੱਖ ਹੜਤਾਲ ਤੇ ਇੱਕ ਮਹੀਨਾ ਬੈਠੇ ਆ, ਬਿਲਕੁਲ ਸਰੀਰ ਖਤਮ ਹੋ ਗਿਆ ਸੀ ਉਹਦਾ, ਫਿਰ ਥੋੜ੍ਹਾ ਡਰ ਵੀ ਸੀ, ਠੀਕ ਹੈ ਨਾ, ਵੀ ਕਿਤੇ ਕੋਈ ਗੱਲ ਨੂੰ ਉੱਨੀ ਇੱਕੀ ਹੋ ਗਈ ਤਾਂ ਇੱਧਰ ਹਾਲਾਤ ਕੌਣ ਸੰਭਾਲੂਗਾ ਪੰਜਾਬ ਦੇ।
ਕ੍ਰਿਟੀਕਲ ਹੋਏ, ਕ੍ਰਿਟੀਕਲ ਹੋਏ
ਬਿਲਕੁਲ ਹੋਣਗੇ ਜਿਹੜੇ, ਜਿਵੇਂ ਹੁਣ ਮੇਰੇ ਨਾਲ ਕੋਈ ਜਿਹੜੇ ਮੇਰੇ ਪਿਆਰ ਕਰਦੇ ਆ ਨਾ, ਪਿਆਰ ਕਰਨ ਵਾਲੇ ਬੰਦੇ ਕੁਛ ਵੀ ਕਰ ਦਿੰਦੇ ਆ। ਜਿਹੜੇ ਇਹਨਾਂ ਨਾਲ ਪਿਆਰ ਕਰਦੇ ਉਹ ਫਿਰ ਪਤਾ ਨਹੀਂ ਕੀ ਇੰਤਹਾ, ਉਹ ਫਿਰ ਪੁਲਿਸ ਵਾਸਤੇ, ਸਰਕਾਰਾਂ ਵਾਸਤੇ, ਫੌਜ ਵਾਸਤੇ, ਸੈਂਟਰ ਸਰਕਾਰ ਵਾਸਤੇ, ਸਾਰੇ ਵਾਸਤੇ, ਹਾਂ ਵੀ ਇਹ ਬਾਹਰ ਨਹੀਂ ਆਉਂਦੇ।
ਵੀ ਆ। ਮੁੱਕਦੀ ਗੱਲ ਆਪਾਂ ਵੀ ਹਾਂ
ਮੈਨੂੰ ਐਂ ਲੱਗਦਾ ਇਹ ਲੋਕਾਂ ਦੀ ਜਿਹੜੀ ਗੱਲ ਕਰ ਰਹੇ ਆ, ਲੋਕਾਂ ਦੀ ਗੱਲ ਕਰ ਰਹੇ ਆ ਕਿ ਪੰਜਾਬ ਸਰਕਾਰ ਤੋਂ ਇਲਾਵਾ ਹੋਰ ਸਰਕਾਰਾਂ ਵੀ ਇਹੀ ਚਾਹੁੰਦੀਆਂ ਵੀ ਇਹ ਬਾਹਰ ਨਹੀਂ ਆਉਣਾ ਚਾਹੀਦਾ ਬੰਦਾ।
ਅੰਮ੍ਰਿਤਪਾਲ ਨੂੰ ਨਾ ਛੱਡਣਾ, ਠੀਕ ਹੈ, ਭਗਵੰਤ ਮਾਨ ਸਾਹਿਬ ਕਹਿੰਦੇ ਵੀ ਤੁਹਾਨੂੰ ਤੇਰਾਂ ਸੀਟਾਂ ਆਉਣਗੀਆਂ ਤੇ ਤਿੰਨ ਆਉਂਦੀਆਂ।
ਹੂੰ
ਉਸ ਤੋਂ ਬਾਅਦ ਉਹ ਹੁਣ ਪੁਲਿਸ ਮੁਲਾਜ਼ਮਾਂ ਦੀ ਬਦਲੀ ਕਰ ਰਿਹਾ ਧੜਾ ਧੜ, ਕਿੰਨੇ ਪੁਲਿਸ ਮੁਲਾਜ਼ਮ ਬਦਲਤੇ ਉਹਨਾਂ ਨੇ।
ਇਸ ਤੇ ਮੈਂ ਪ੍ਰਤੀਕਿਰਿਆ ਦੇਣਾ ਚਾਹੂੰਗਾ। ਦੇਖੋ, ਅੱਜ ਤੱਕ ਪਹਿਲੀ ਵਾਰ ਇਲੈਕਸ਼ਨ ਨਹੀਂ ਹੋਏ, ਨਾ ਲੋਕ ਸਭਾ ਦੇ ਤੇ ਨਾ ਹੀ ਆਹ ਛੋਟੇ ਜਿਹੜੇ ਵਿਧਾਇਕ ਐਮ ਐਲ ਏ ਦੀ ਵੋਟਾਂ ਹੁੰਦੀਆਂ ਤੇ ਨਾ ਹੀ ਆ ਨਗਰ ਕੌਂਸਲਾਂ ਦੇ, ਗ੍ਰਾਮ ਪੰਚਾਇਤਾਂ ਦੇ, ਇਹ ਚੱਲਦੇ ਰਹਿੰਦੇ ਆ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਰਾਤੋਂ ਰਾਤ ਵੀਹ ਹਜ਼ਾਰ ਬੰਦੇ ਦੀ ਬਦਲੀ ਕਰ ਦਿਓ ਯਾਰ। ਪੂਰੇ ਦਾ ਪੂਰਾ ਲੁਧਿਆਣਾ ਤੁਸੀਂ ਜਲੰਧਰ ਤੇ ਅੰਮ੍ਰਿਤਸਰ 'ਚ ਠੋਕ ਦਿਓ, ਪੂਰਾ ਤੁਸੀਂ ਫਰੀਦਕੋਟ ਦਾ ਏਰੀਆ ਬਠਿੰਡੇ ਤੇ ਬਠਿੰਡੇ ਵਾਲਾ ਸਿੱਧਾ ਮਾਝੇ 'ਚ ਤੇ ਮਾਝੇ ਵਾਲਾ ਦੁਆਬੇ 'ਚ। ਇਹਨਾਂ ਨੇ ਤੇ ਦੁਆਬਾ ਮਾਝਾ ਮਾਲਵਾ ਹੀ ਬਦਲਤਾ। ਬਦਲੀਆਂ ਹੁੰਦੀਆਂ ਵੀ ਦੋ ਐਸਐਸਪੀ ਤੇ ਚਾਰ ਡੀਐਸਪੀ ਦੀ ਬਦਲੀ, ਡੀਐਸਪੀ ਸਾਹਿਬਾਨ ਦੀ ਬਦਲੀ ਨਾਰਮਲ ਹੋ ਗਈ, ਰੂਟੀਨ ਵਾਈਜ਼ ਹੁੰਦੀ, ਰੂਟੀਨ ਵਾਈਜ਼।
ਜੋ ਨਾਰਮਲ ਰੂਟੀਨ ਹੈ, ਨਾਰਮਲ ਰੂਟੀਨ।
ਇਹ ਤਾਂ ਹੈ ਨਹੀਂ ਰੋਜ਼ ਰੋਜ਼ ਬਦਲੀ ਜਾਊਗਾ ਨਾ, ਹੈ ਨਾ? ਉੱਥੋਂ ਦਾ ਸਿਸਟਮ ਵੀ ਸਮਝ ਹੋਣਾ ਚਾਹੀਦਾ। ਦੋ ਚਾਰ ਮਹੀਨੇ ਤਾਂ ਬੰਦਾ ਲਗਾਉਂਦਾ, ਛੇ ਮਹੀਨੇ ਅਫਸਰ। ਇਹਨਾਂ ਨੇ ਤਾਂ ਐਡੀ ਵੱਡੀ ਲਿਸਟ, ਮੈਨੂੰ ਤਾਂ ਲੱਗਦਾ ਜਿਵੇਂ ਵੀ ਲਿਸਟ ਆ ਗਈ, ਦੋ ਪੈਨਸਲਾਂ ਫੜ ਲਈਆਂ, ਅਗਲਾ ਕਹਿੰਦਾ ਮਾਨ ਸਾਹਿਬ ਆਹ ਦੇਖੋ ਜੀ ਕਿੰਨੀਆਂ ਕਿੰਨੀਆਂ ਬਦਲੀਆਂ ਕਿੰਨੀਆਂ, ਅਗਲਾ ਕਹਿੰਦਾ ਟਿੰ ਟਾ ਟਾ ਟਿੰ ਟਿੰ ਟਾ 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 ਠਕ ਠਕ ਧੰਗੜ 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 ਧੰਗੜ। ਉਹ ਜਿਹੜੇ ਨਾਲ ਵਾਲੇ ਜਿਹੜੇ ਹੋਣਗੇ, ਮਾਨ ਸਾਹਿਬ ਆਹ ਤਾਂ ਦਸ ਵੀ ਉਹ ਚੱਲਣ ਦਿਓ। ਐਂ ਹੋਇਆ ਲੱਗਦਾ ਮੈਨੂੰ ਤਾਂ ਯਾਰ।
ਸ਼ਾਮ ਸ਼ਾਮ ਨੂੰ ਤਾਂ ਨਹੀਂ ਹੋਇਆ ਲੱਗਦਾ ਇਹ ਕੰਮ?
ਇਹ ਸ਼ਾਮ ਨੂੰ ਨਹੀਂ ਹੋਇਆ, ਰਾਤ ਨੂੰ ਹੋਇਆ, ਆਫਟਰ ਅੱਠ ਵਜੇ ਤੋਂ ਬਾਅਦ।
ਰਾਤ ਨੂੰ ਹੋਇਆ ਜੀ।
ਹਾਂ ਜਮਾ, it's totally true.
ਠੀਕ ਨਹੀਂ, ਇੱਕ ਮੇਨ ਕਾਰਨ ਇਹਨਾਂ ਦਾ ਇਹ ਬਦਲਿਆ, ਜਿਹੜੀ ਬਦਲੀਆਂ ਹੋਣਗੀਆਂ ਇਹਨਾਂ ਨਾਲ ਨਸ਼ੇ ਨੂੰ ਠੱਲ ਪਊਗੀ ਜਾਂ ਵੀ ਜੋ ਉੱਥੇ ਜੋ ਵਿਧਾਇਕਾਂ ਦੇ ਕੰਮ ਨਹੀਂ ਹੋ ਰਹੇ ਉਹ ਕੰਮ ਹੋਣਗੇ।
ਹਾਂ, ਕੋਈ ਨਹੀਂ, ਪੰਜਾਬ ਪੁਲਿਸ ਦੀ ਮਜਬੂਰੀ ਹੈ, ਡੀਜੀਪੀ ਗੌਰਵ ਯਾਦਵ ਤੱਕ ਦੀ ਮਜਬੂਰੀ ਇਹ ਹੋਈ ਪਈ ਹੈ, ਜਿੰਨੇ ਐਸਐਸਪੀ ਸਾਹਿਬ ਹੈ ਇਹਨਾਂ ਦੀ ਮਜਬੂਰੀ ਇਹ ਹੋਈ ਪਈ ਹੈ, ਕਿਉਂਕਿ ਮੁੱਖ ਮੰਤਰੀ ਦੀ ਸੀਟ ਤੇ ਭਗਵੰਤ ਸਿੰਘ ਮਾਨ ਬੈਠੇ, ਠੀਕ ਹੈ ਨਾ? ਇਹ ਗੁੱਸਾ ਪੰਜਾਬ ਪੁਲਿਸ 'ਚ ਵੀ ਕਿਤੇ ਨਾ ਕਿਤੇ ਹੈਗਾ ਯਾਰ। ਸਾਡਾ ਜੈਤੋ ਥਾਣਾ ਹੈ, ਜੈਤੋ ਥਾਣੇ ਦੇ ਵਿੱਚ ਪੰਜਾਹ ਤੋਂ ਸੱਠ ਤਾਂ ਪਹਿਲਾਂ ਹੀ ਮੁਲਾਜ਼ਮ ਹੈ, ਠੀਕ ਹੈ, ਜਿਹਦੇ ਚੋਂ ਪੰਦਰਾਂ ਚੰਡੀਗੜ੍ਹ ਰਹਿੰਦੇ ਹੈ, ਸੰਮਣ ਲੈ ਕੇ ਜਾਂਦੇ ਹੈ, ਕੋਈ ਹੋਰ ਹੈ ਉੱਥੇ ਤੁਰੇ ਫਿਰਦੇ ਲੈ ਕੇ, ਪੰਜ ਸੱਤ ਫਰੀਦਕੋਟ ਕੈਦੀਆਂ ਨੂੰ, ਕਤੀੜਾਂ ਨੂੰ, ਜਿਹੜੇ ਨਸ਼ੇ ਵਾਲੇ ਨਹੀਂ ਮਾਣ, ਇਹਨਾਂ ਨੂੰ ਲੈ ਕੇ ਤੁਰੇ ਫਿਰਦੇ ਕੰਜਰਾਂ ਨੂੰ, ਠੀਕ ਹੈ ਨਾ? ਇੱਕ ਤੀੜ ਹੀ ਨਹੀਂ ਪੁਲਿਸ ਨੂੰ ਟਿਕਣ ਦਿੰਦੇ। ਤੇ ਉਹ ਜਿਹੜਾ ਮਾੜਾ ਮੋਟਾ ਤਜਰਬਾ ਸੀ ਪੁਲਿਸ ਇੱਥੇ ਸੰਭਾਲੀ ਬੈਠੀ ਸੀ ਮਾੜਾ ਮੋਟਾ ਸ਼ਹਿਰ ਨੂੰ, ਸਾਡੇ ਨੂੰ, ਸਾਡੇ ਸ਼ਹਿਰ ਦਾ ਵੈਸੇ ਹੀ ਬੇੜਾ ਗਰਕ ਹੋਇਆ ਵਾ, ਠੀਕ ਹੈ ਨਾ? ਤੇ ਚੱਕ ਕੇ ਉਹਦੀ ਬਦਲੀ, ਸਾਡੇ ਐਸਐਚਓ ਗੁਰਮੇਹਰ ਸਿੰਘ ਸੀਗੇ, ਉਹ ਆਪਦੀ ਬਦਲੀ ਆਪ ਕਰਾ ਕੇ ਗਏ ਆ, ਉਹ ਚੰਡੀਗੜ੍ਹ ਮੁਹਾਲੀ ਦੀ ਆਪ ਬੰਦਾ ਬਦਲੀ ਕਰਾ ਗਿਆ। ਇਦੋਂ ਪਹਿਲਾਂ ਸਾਡਾ ਹੋਰ ਮਿੱਤਰ ਪਿਆਰਾ ਸੀ ਮਨੋਜ ਸ਼ਰਮਾ ਜੀ, ਉਹ ਕੋਟਕਪੁਰੇ, ਕੋਈ ਕੋਟਕਪੁਰੇ ਲੜਾਈ ਵਾਰਦਾਤ ਬਾਹਲੀ ਹੋ ਗਈ, ਉਹ ਚੱਕ ਕੇ ਉਹ ਥੋੜ੍ਹੇ ਜਿਹੇ ਸੀਨੀਅਰ ਸੀਗੇ, ਉਹਨਾਂ ਦੀ ਡਿਊਟੀ ਬਹੁਤ ਲੰਬੀ ਹੈ, ਉਹ ਡੀਐਸਪੀ ਬਣਨ ਵਾਲੇ ਆ, ਉਹਨਾਂ ਨੂੰ ਕੋਟਕਪੁਰੇ ਲਾਤਾ। ਮਤਲਬ ਮੈਨੂੰ ਸਮਝ ਨਹੀਂ ਆਉਂਦੀ ਯਾਰ ਵੀ ਸ਼ਹਿਰ ਸੰਭਾਲਣਾ ਐਸਐਚਓ ਕੋਈ ਜਵਾਕਾਂ ਦਾ ਖੇਡ ਥੋੜ੍ਹੀ ਹੈ। ਅਗਲੇ ਨੇ ਆਪਣੀ ਫੈਮਿਲੀ ਨਾਲ ਰਹਿਣਾ, ਕੁਆਟਰ ਲੈਣਾ, ਕੋਈ ਫਲੈਟ ਕੋਠੀ ਕਿਰਾਏ ਤੇ ਲੈਣੀ, ਪਹਿਲਾਂ ਸਮਾਨ ਦਾ ਇੰਨਾ ਤਾਮਝਾਮ, ਜਦੋਂ ਨੂੰ ਏਸੀ ਦੀ ਫਿਟਿੰਗ ਹੁੰਦੀ ਹੈ, ਗੀਜ਼ਰ ਦੀ ਫਿਟਿੰਗ ਹੁੰਦੀ ਹੈ, ਉਦੋਂ ਨੂੰ ਕਹਿੰਦੇ ਆ ਸਰ ਤੁਹਾਡੀ ਬਦਲੀ ਆ ਗਈ ਪਿੱਛੋਂ ਮਾਨ ਸਾਹਿਬ ਮੁੱਖ ਮੰਤਰੀ ਹਾਊਸ ਤੋਂ ਆਈ ਹੈ।
ਯਾਰ ਮੈਂ ਤਾਂ ਸੈਟਿੰਗ ਨਹੀਂ ਜੀ, ਤੁਸੀਂ ਉਧਰ ਆਪਣਾ ਕਪੂਰਥਲੇ ਚਲੇ ਜਾਓ।
ਨਹੀਂ ਇਹ ਭਗਵਾਨ, ਮੈਂ ਲੂੰਬਾ ਸਾਹਿਬ ਦੀ ਗੱਲ ਕਰਦਾ।
ਇਹ ਕੀ ਮਤਲਬ ਹੋਇਆ ਯਾਰ?
ਮਾਨ ਸਾਹਿਬ ਪਹਿਲਾਂ ਕਹਿੰਦੇ ਸੀ ਵੀ ਜੋ ਹਰਸਿਮਰਤ ਬਾਦਲ ਇੰਨੀ ਸਿਕਿਉਰਿਟੀ ਲਈ ਫਿਰਦੀ ਹੈ, ਸੁਖਬੀਰ ਬਾਦਲ ਲਈ ਫਿਰਦੇ ਆ, ਜਿਹਨੂੰ ਡਰ ਲੱਗਦਾ ਤਾਂ ਮੁਰਗੀ ਖਾਨਾ ਖੋਲ, ਉਹ ਉਦੋਂ ਉਦੋਂ ਨਹੀਂ ਉਦੋਂ ਡਬਲ ਤਾਂ ਇਹ ਲਈ ਫਿਰਦੇ ਆ।
ਹੂੰ ਇਹ ਡੱਲ ਗੱਲਾਂ ਜੀ, ਇਹ ਬਿਲਕੁਲ ਟੋਟਲੀ ਛੋਟੀਆਂ ਗੱਲਾਂ। ਲੋਕਾਂ ਨੂੰ ਬੇਵਕੂਫ ਬਣਾਉਣ ਦੇ ਬਥੇਰੇ ਤਰੀਕੇ ਹੁੰਦੇ ਆ। ਉਹ ਮੈਨੂੰ ਲੱਗਦਾ ਤਰੀਕਾ ਅਰਵਿੰਦ ਸਰ ਨੇ ਆਜ਼ਮਾਇਆ। ਪਹਿਲਾਂ ਅੰਨਾ ਹਜ਼ਾਰੇ ਜੀ ਅੱਡ ਹੋ ਗਏ, ਅਨੁਪਮ ਖੇਰ ਅੱਡ ਹੋ ਗਿਆ, ਕਿਰਨ ਬੇਦੀ ਪਤਾ ਨਹੀਂ ਕਿੱਧਰ ਚਲੇ ਗਏ। ਜਦੋਂ ਉੱਥੇ ਦਿੱਲੀ ਜੰਤਰ ਮੰਤਰ ਤੇ ਰਾਜਘਾਟ ਦੇ ਨਾਲ ਉੱਧਰ ਬੈਠੇ ਹੈ, ਕਿੱਡਾ ਉੱਥੇ ਤਕੜਾ ਜੁਗਾੜ ਚੱਲਿਆ, ਕਿੰਨੀ ਦੁਨੀਆ ਆਈ।
ਦਿੱਲੀ ਜੰਤਰ ਮੰਤਰ
ਸਾਨੂੰ ਵੀ ਐਂ ਲੱਗਿਆ ਵੀ ਭਗਤ ਸਿੰਘ ਵਰਗਿਆਂ ਦੀਆਂ ਆਤਮਾਵਾਂ ਥੱਲੇ ਉਤਰ ਆਈਆਂ। ਬਾਅਦ ਚ ਪਤਾ ਲੱਗਿਆ ਵੀ ਇਹ ਆਤਮਾਵਾਂ ਤਾਂ ਜਿੱਧਰ ਪਿਸ਼ਾਬ ਕਰਨ ਜਾਂਦੀਆਂ, ਸੱਤ ਅੱਠ ਸੌ ਬੰਦਾ ਉੱਧਰ ਨੂੰ ਤੁਰ ਜਾਂਦਾ ਪਿਸ਼ਾਬ ਕਰਨ, ਉਹ ਐਂ ਥੋੜ੍ਹੀ ਜਾਂਦੇ ਸੀ।
ਘੁ- ਘੁਟਾਲਿਆਂ ਦੇ ਅੰਦਰ ਫਿਰਦੇ ਆ।
ਸਾਰਾ ਤਾਂ ਸਟਾਫ ਇਹਨਾਂ ਦਾ ਅੰਦਰ ਹੈ। ਹੁਣ ਮੈਂ ਇਹ ਗੱਲ ਕਰੂੰਗਾ, ਐਮ ਐਲ ਏ ਮੇਰਾ ਭਰਾ ਹੈ, ਠੀਕ ਹੈ, ਕੁਲਤਾਰ ਸੰਧਵਾਂ ਜੀ ਮੇਰੇ ਬਹੁਤ ਰਿਸਪੈਕਟੇਬਲ ਹੈ। ਕਿੰਨੀਆਂ ਮੈਂ ਉਹਨਾਂ ਦੀਆਂ ਇੰਟਰਵਿਊ ਮੈਂ ਕੀਤੀਆਂ, ਕਿੰਨੇ ਵਾਰ ਉਹਨਾਂ ਨਾਲ ਮੈਂ ਮਿਲਿਆ, ਕਿਉਂਕਿ ਮੈਂ ਸੋਸ਼ਲ ਵਰਕਰ ਹਾਂ, ਸਾਨੂੰ ਆਰਗੇਨਾਈਜੇਸ਼ਨ ਦੇ ਤੌਰ ਤੇ ਮਿਲਣਾ ਪੈਂਦਾ।
ਮਿਲਣਾ ਪੈਂਦਾ।
ਪਰ ਇਹ ਗੱਲ ਵੀ ਇੱਕ ਸੱਚੀ ਗੱਲ ਹੈ। ਇਹ ਸਟੇਟਮੈਂਟਸ ਤੁਸੀਂ ਹੁਣੇ ਚੈੱਕ ਕਰ ਲਓ ਦੋਸਤੋ, ਆਪਣਾ ਮੋਬਾਈਲ ਖੋਲੋ, ਬਿਫੋਰ ਆਮ ਆਦਮੀ ਪਾਰਟੀ ਆਉਣ ਤੋਂ ਪਹਿਲਾਂ ਗਵਰਨਮੈਂਟ ਤੋਂ ਇਹਨਾਂ ਦੇ ਸਟੇਟਮੈਂਟਸ ਚੈੱਕ ਕਰੋ। ਇੱਕ ਲੇਡੀਜ਼ ਬਹੁਤ ਵੱਡੇ ਚੈਨਲ ਦੀ, ਉਹਨੇ ਪੁੱਛਿਆ, हाँ जी केजरीवाल साहब, आप कह रहे हैं कि पंजाब के लिए मैं इतना पैसा पहले से बचा के रखा हूँ, तो उसके लिए आप थोड़े मेरे स्रोतों को बताएं, मेरे दोस्तों को बताएं हमारे कि आपने कैसे इतना सारा पंजाब के लिए एडजस्टमेंट करके रखा हो, कैसे आप पंजाब को चलाएंगे, पंजाब के हालात तो इस वक्त करोड़ों का अरबों का कर्जा है पंजाब के ऊपर, कैसे संभालेंगे? देखिए पंजाब के अंदर जो ये मोटे पेट वाले हैं ना, जो मोटे मोटे पेटों वाले हैं, मैं खुद स्टेटमेंट देखी है केजरीवाल ਦੀ, मोटे मोटे पेटों वाले हैं ना ये, इन्होंने माइनिंग के नाम पे, चिट्टे के नाम पे, ड्रग्स के नाम पे हिमाचल में फैक्ट्रियां डाल रखी हैं ड्रग्स की इन्होंने, वो सारी लिस्ट मेरे पास बनी हुई है। बत्तीस हजार करोड़ रुपया हर महीने मैं खाली माइनिंग से कमाऊंगा, जितना ये बांट के खाते हैं ना, जितनी गवर्नमेंट के बंदे हैं। तो ਕਹਿੰਦੀ ਇਹ ਕਿਵੇਂ? ਕਹਿੰਦਾ ਮੇਰੇ ਕੋਲ ਸਾਰਾ ਸਬੂਤ ਹੈ, I have a good proof for this. ਇਹਦੇ ਵਾਸਤੇ ਮੇਰੇ ਕੋਲ ਸਾਰੇ ਕਹਿੰਦਾ ਸਬੂਤ ਇਕੱਠੇ ਕੀਤੇ ਹੋਏ ਆ।
ਇਹ ਇਹ ਕਿ- ਕਿੰਨੀ ਟ- ਪੁਰਾਣੀ ਇੰਟਰਵਿਊ ਹੈ?
ਹਾਂ ਦੇਖੋ, ਇਹ ਬਿਲਕੁਲ ਜਦੋਂ ਕੇਜਰੀਵਾਲ ਸਾਹਿਬ ਦੀ ਸਰਕਾਰ ਇੱਥੇ ਬਣਨੀ ਸੀ, ਐਮਐਲਏ ਦੇ ਇਲੈਕਸ਼ਨ ਹੋਣ ਤੋਂ ਪਹਿਲਾਂ ਦੀ ਸਟੇਟਮੈਂਟ ਹੈ, ਦੋ ਹਜ਼ਾਰ ਬਾਈ ਤੋਂ ਪਹਿਲਾਂ, ਮਹੀਨਾ ਦੋ ਮਹੀਨੇ ਪਹਿਲਾਂ ਦੀ, ਬਿਲਕੁਲ ਫਰੈਸ਼ ਬਿਫੋਰ ਇਲੈਕਸ਼ਨ ਦੀ ਬਿਲਕੁਲ ਫਰੈਸ਼ ਇੰਟਰਵਿਊ, ਲਾਸਟ ਇੰਟਰਵਿਊ, ਚੋਣ ਜਾਬਤਾ ਲੱਗਣਾ ਸੀ ਉਦੋਂ ਬਾਅਦ ਕੇਜਰੀਵਾਲ ਜੀ ਦੀ।
ਦੋ ਹਜ਼ਾਰ ਬਾਈ ਤੋਂ ਪਹਿਲਾਂ।
ਮੈਂ ਖੁਦ ਇੰਟਰਵਿਊ ਆਨਲਾਈਨ ਕੱਢ ਦੂੰਗਾ ਜਦੋਂ ਮਰਜ਼ੀ, ਮੈਂ ਨਾਲ ਜਿਹੜਾ ਮਰਜ਼ੀ ਚੈਲੰਜ ਕਰ ਲੇ। ਉਹ ਕਹਿੰਦੇ ਹਾਂ ਬੱਤੀ ਹਜ਼ਾਰ ਕਰੋੜ ਇੱਥੋਂ, ਵੀਹ ਹਜ਼ਾਰ ਕਰੋੜ ਉੱਥੋਂ, ਦਸ ਹਜ਼ਾਰ ਕਰੋੜ ਇੱਥੋਂ, ਫਲਾਨਾ ਢਿਮਕਾ ਕਰਕੇ ਮੇਰੇ ਕੋਲ ਇੰਨਾ ਸੌ ਕਰੋੜ ਰੁਪਏ ਮਹੀਨੇ ਦਾ ਐਂ ਆਇਆ ਕਰੂਗਾ, ਤੇ ਚਿੱਟੇ ਚੁੱਟੇ ਵਾਲੇ ਬੰਦ ਕਰ ਦੂੰਗਾ, ਇੱਕ ਮਹੀਨੇ ਕੇ ਅੰਦਰ ਅੰਦਰ ਮੈਂ ਵਿਕਰਮ ਮਜੀਠੀਆ को अंदर करूंगा।
एक महीने के अंदर मैं विक्रम मजीठिया को भी अंदर कर दूंगा, मैं उसको अंदर कर दूंगा, मैं इसको अंदर कर दूंगा। ਤੇ ਹੁਣ ਯਾਰ ਮੈਨੂੰ ਲੱਗਦਾ ਆਪਦੀ ਜ਼ਮਾਨਤ ਹੋਈ ਸੀ, ਪਰਸੋਂ ਚੌਥੇ ਲੱਡੂ ਵੰਡੇ ਆ।
ਕੈਂਸਲ ਹੋ ਗਈ, ਕੈਂਸਲ ਹੋ ਗਈ,
ਹਾਂ, ਪਰਸੋਂ ਚੌਥੇ ਲੱਡੂ ਵੰਡੇ ਆ, ਲੇਕਿਨ ਅੱਜ ਸੁਪਰੀਮ ਕੋਰਟ ਨੇ ਮਾਨਯੋਗ ਲੋਅਰ ਕੋਰਟ ਦੀ ਕੁਝ ਆਬਜੈਕਸ਼ਨ ਦੇਖੀਆਂ, ਕਹਿੰਦੇ it's a totally wrong decision। ਇਹਦੇ ਵਿੱਚ ਕੁਝ ਜਿਹੜੀਆਂ ਇਹਨਾਂ ਨੇ ਬਾਹਰ ਆਉਣਾ ਸੀ, ਉਹ ਬਿਲਕੁਲ ਵੀ ਮੈਂ ਸੁਪਰੀਮ ਕੋਰਟ ਕਹਿੰਦੀ ਮਾਨਯੋਗ ਕਿ ਮੈਂ ਅਲਾਉ ਨਹੀਂ ਕਰਦੀ।
ਅਲਾਉ ਨਹੀਂ ਕਰਦੇ,
ਤੇ ਹੁਣ ਉਹਨਾਂ ਦੀ ਬੇਲ ਹੋਰ ਮੁਸ਼ਕਲ ਹੋ ਗਈ। ਉਹ ਲੱਡੂਆਂ ਹੁਣ ਜਿਹੜੇ ਵੰਡੇ ਸੀ, ਜਲੇਬੀਆਂ ਜਲੂਬੀਆਂ, ਉਹ ਮੈਨੂੰ ਲੱਗਦਾ ਫੇਰ ਕੰਮ ਖਰਾਬ ਹੋ ਗਿਆ।
ਜ਼ਿਆਦਾ ਪਏ ਰਹਿ ਗਏ, ਸ਼ੂਗਰ ਵੀ ਨਾ ਹੋ ਜਾਏ ਇਹਨਾਂ ਨੂੰ ਖਾ ਖਾ ਕੇ।
ਹੂੰ ਚਲੋ ਉਹ ਮੈਂ ਨਹੀਂ ਕਹਿੰਦਾ ਇਹਨਾਂ ਨੂੰ, ਚਲੋ ਛੱਡੋ, ਪਹਿਲਾਂ ਹੀ ਹੋਈ ਵੀ ਉਹ। ਹੂੰ
ਨਹੀਂ, ਆਪਾਂ ਗੱਲ ਕਰਦੇ ਹਾਂ ਇਸ ਤੋਂ ਬਾਅਦ ਜੋ ਪੰਜਾਬ ਦੇ ਹੁਣ ਇੰਚਾਰਜ ਲੱਗੇ ਨੇ ਸੰਦੀਪ ਪਾਠਕ ਜੀ, ਠੀਕ ਹੈ ਜੀ।
ਪਾਠਕ ਜੀ, ਹਾਂ, ਮਰੇ ਦਿੱਲੀ ਦੇ, ਹਾਂ।
ਉਹਨਾਂ ਦਾ ਪਹਿਲਾਂ ਹਾਂ ਉਹਨਾਂ ਦਾ ਪਹਿਲਾਂ ਇੱਕ ਬਿਆਨ ਆਇਆ ਸੀ ਵੀ ਜੋ ਅਸੀਂ ਪੰਜਾਬ ਦਾ ਪਾਣੀ ਆ, ਠੀਕ ਹੈ, ਹਰਿਆਣੇ ਦਾ ਵੀ ਪੂਰਾ ਹੱਕ ਹੈ। ਹੁਣ ਪੰਜਾਬ ਦੇ ਇੰਚਾਰਜ ਲਾਤੇ ਇਲੈਕਸ਼ਨ ਦੇ
ਇਹਦੇ 'ਚ ਮੈਂ ਭਗਵੰਤ ਸਿੰਘ ਮਾਨ ਜੀ ਦੀ ਸਪੋਰਟ ਕਰੂੰਗਾ। ਦੇਖੋ, ਇੱਕ ਅੱਛੇ ਸੋਸ਼ਲ ਸਰਵਿਸ ਜਿਹੜਾ ਦਿੰਦਾ, ਪ੍ਰੋਵਾਈਡ ਕਰਦਾ, ਉਹਦੇ ਵਿੱਚ ਇਹ ਵੀ ਗੁਣਵੰਤਾ ਚਾਹੀਦੀ ਹੈ ਕਿ ਕੱਲੀ ਵਿਰੋਧਤਾ ਨਹੀਂ ਯਾਰ। ਮੈਨੂੰ ਕੋਈ ਦੂਜੀਆਂ ਪਾਰਟੀਆਂ ਵਾਲੇ ਮੇਰੇ ਘਰੇ ਕੋਈ ਇਹ ਨਹੀਂ ਵੀ ਮੋਟਰਸਾਈਕਲ ਬੁਲਟ ਖੜਾ ਕੇ ਕਿ ਆਮ ਆਦਮੀ ਪਾਰਟੀ ਦੀ ਬੁਰਾਈ। ਜਿੱਥੇ ਚੰਗੇ ਆ ਚੰਗੇ ਯਾਰ। ਆਮ ਆਦਮੀ ਪਾਰਟੀ ਨੇ ਜਿੱਥੇ ਹੁਣ ਸੀਵਰ ਦਾ ਕੰਮ ਨਹੀਂ ਹੋਇਆ, ਇੱਕ ਮਿੰਟ ਜੀ, ਆਪਣੇ ਇੱਥੇ ਪੈਸੇ ਪਾਸ ਨਹੀਂ ਹੋਏ ਜੀ, ਕਿੰਨਾ ਮੋਟਾ ਪੈਸਾ ਪਾਸ ਹੋਇਆ ਤੇ ਉਹ ਸਾਰਾ ਇੱਥੇ ਹੀ ਲੱਗਣਾ ਜੀ।
ਹੋ ਗਏ।
ਫੇਰ ਕਰੋੜਾਂ ਰੁਪਏ 'ਚ ਹੋਇਆ ਜੁਗਾੜ, ਸਾਰਾ ਕੁਝ ਹੋ ਜਾਂਦਾ ਉਹਦਾ ਸਿਸਟਮ। ਇੱਥੇ ਮੈਂ ਭਗਵੰਤ ਸਿੰਘ ਮਾਨ ਦੇ ਨਾਲ ਆ, ਪੰਜਾਬ ਦਾ ਹੈ ਤਾਂ ਪੰਜਾਬੀ ਆ ਨਾ।
ਨਹੀਂ ਉਹ ਉਹ ਮੈਂ
ਤੁਸੀਂ ਬਾਹਰ ਦਾ ਬੰਦਾ ਕੋ ਲਾਈ ਨੋ, ਗੈਰ ਗੈਰ ਪੰਜਾਬੀ ਲਾਉਣਾ, ਹਾਂ,
ਗੈਰ ਪੰਜਾਬ ਸੀਵਰੇਜ ਦੀ ਗੱਲ ਤੁਸੀਂ ਸ਼ੁਰੂ ਕੀਤੀ, ਮੇਰੀ ਗੱਲ ਇੱਕ ਦਿਮਾਗ 'ਚ ਖੜਕੀ। ਇਹ ਸੀਵਰੇਜ ਪਵਾਉਣ 'ਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ।
ਉਹ ਨਹੀਂ ਲੋਕ ਮੰਨਦੇ। ਜਿਹੜੇ ਮੰਨਦੇ ਆ ਮੈਂ ਉਹਨਾਂ ਦਾ ਧੰਨਵਾਦ ਕਰਦਾ। ਜਿਹੜੇ ਆਪਦੇ ਉੱਥੇ ਉਹ ਚਲੋ ਹੁਣ ਬਾਹਲਾ ਹੋ ਜੂ ਗਾਂਹ ਦੀ ਗਾਂਹ, ਮੈਂ ਐਵੇਂ ਮੇਰੇ ਮੂੰਹ ਚੋਂ।
ਨਹੀਂ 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 ਨਹੀਂ, ਜੋ ਸੱਚ ਹੈ ਉਹ ਲੋਕਾਂ ਦੇ ਮੂਹਰੇ ਆ ਹੀ ਜਾਂਦਾ, ਅੱਜ ਨਾ ਉਹ ਕੱਲ੍ਹ ਆ ਜਾਊਗਾ।
ਹਾਂ, ਮੈਂ ਤਾਂ ਹੁਣ ਥੋੜੀ ਪਹਿਲਾਂ ਸਵਾਲ ਦੇ ਤੁਸੀਂ ਸੰਦੀਪ ਪਾਠਕ ਦੀ ਗੱਲ ਕੀਤੀ ਹੈ ਵੀ ਸੀਵਰ ਦੀ ਤਾਂ ਮੈਂ ਵਿੱਚ ਤੋਰਤੀ, ਮੈਂ ਕਿਹਾ ਹੈ ਤਾਂ ਚਲੋ
ਮੇਰੇ ਮੇਰੇ ਗੱਲ ਦਿਮਾਗ 'ਚ ਉਹੀ ਆ ਗਈ ਨਾ ਫਿਰ ਘੁੰਮ ਕੇ।
ਚਲੋ ਆ ਗਈ, ਮੈਂ ਜਵਾਬ ਦੇ ਦਿੰਦਾ ਵੀ ਚਲੋ ਮੈਂ ਇੱਥੇ ਨਹਾਤਾ ਯਾਰ, ਉਦੋਂ ਉੱਤੇ ਤਾਂ ਕੁਛ ਨਹੀਂ। ਉਦੋਂ ਬਾਅਦ ਤੇਲੀ ਮਹੱਲੇ ਦੇ ਬੰਦੇ ਕਹਿ ਦੇਣ ਵੀ ਸਾਡੇ ਦਸ ਦਿਨ ਪਾਣੀ ਕਿੱਥੇ ਖੜਿਆ, ਤੇ ਮੈਂ ਧੋਣ ਉਹ ਤੇਲੀ ਮਹੱਲੇ 'ਚ ਜਿੱਥੇ ਗੰਦ 'ਚ ਜਾ ਕੇ ਨਹਾਤਾ ਸੀ ਨਾ, ਜਿੱਥੇ ਲੋਕਾਂ ਦਾ ਵਾਸ਼ਰੂਮ ਜਾਂਦਾ, ਬਾਥਰੂਮ ਜਾਂਦਾ, ਰੋਟੀ ਖਾਂਦੇ ਹੋਣਗੇ ਭੈਣਾਂ ਮੇਰੀਆਂ, ਵੀਰ ਗੁੱਸਾ ਨਾ ਕਰਿਓ, ਮੈਂ ਨਹਾਤਾ ਉੱਥੇ, ਤੁਸੀਂ ਸੁਣਨ ਲੱਗੇ ਤੁਹਾਡੇ ਸ਼ਬਦ ਕਿਤੇ ਆਏ ਨਾ ਹੋ ਜੇ ਤੁਹਾਨੂੰ। ਉਹ ਕਿੰਨੇ ਕੁ ਮੈਂ ਆਪਣੀ ਜ਼ਮੀਰ ਮਾਰਿਆ ਹੋਊਗਾ ਬਾਈ ਜੀ। ਮੇਰੇ ਘਰੇ ਕੋਈ ਇੰਨੀ ਤਾਂ ਨਹੀਂ ਭੁੱਖ ਮਰੀ ਵੱਸਦੀ ਸੀ, ਜਾਂ ਮੈਨੂੰ ਕਿਸੇ ਪਾਸੋਂ ਦੋ ਚਾਰ ਲੱਖ ਦਸ ਲੱਖ ਮਿਲ ਗਿਆ ਵੀ ਤੂੰ ਆਹ ਸਟੈਪ ਚੱਕ ਲੈ। ਇੱਕ ਅੱਛੇ ਸੋਸ਼ਲ ਸਰਵਿਸ ਜਿਹੜਾ ਦਿੰਦਾ ਨਾ, ਉਹਦੇ 'ਚ ਆ ਵੀ ਗੁਣ ਹੋਣੇ ਚਾਹੀਦੇ। ਉਹ ਇੱਥੇ ਨਹਾ ਸਕ ਨਹਾਉਣ ਸਕਣ ਦੀ ਰੱਖੇ ਉਹ ਗੱਲਬਾਤ। ਲੋਕੀ ਉੱਥੋਂ ਜਿਹੜੇ ਪਹੁੰਚੇ ਚੱਕ ਕੇ ਬੁੜੀਆਂ ਤੇ ਪੈਂਟ ਚੱਕ ਕੇ ਬੰਦੇ ਜਦੋਂ ਇੱਟਾਂ ਰੱਖ ਕੇ ਫੱਟੇ ਰੱਖ ਕੇ ਚੱਲਣਾ ਜਾਣਦੇ ਆ ਨਾ, ਤੇ ਅਸੀਂ ਉਹਦੇ 'ਚ ਨਹਾਉਣਾ ਜਾਣਦੇ ਆ।
ਨਹੀਂ ਇਹ ਨਾ
ਸਾਡਾ ਗੁਣ ਨਹੀਂ ਪਾਇਆ। ਗੱਲ ਸੰਦੀਪ ਪਾਠਕ ਦੀ ਕਰਦੇ ਆ।
ਨਹੀਂ ਨਹੀਂ ਇਹ ਨਹਾਉਣ ਵਾਲਾ ਦੂਜਾ ਸਟੈਪ ਸੀ, ਉਸ ਤੋਂ ਪਹਿਲਾਂ ਤੁਸੀਂ ਕਿਸ਼ਤੀਆਂ ਵੀ ਚਲਾਈਆਂ ਪਾਣੀ 'ਚ।
ਹਾਂ, ਉਹ ਮੈਂ ਬਹੁਤ ਤਰ੍ਹਾਂ ਦਾ ਕਿਸ਼ਤੀਆਂ ਟਿਊਬਾਂ ਤੇ ਹੋਰ ਕੀ, ਉਹ ਮੈਂ ਲੰਬਾ ਹੋ ਜੂ ਬੜਾ ਕੰਮ ਵੀਡੀਓਜ਼ ਦੇ ਵਿੱਚ। ਬ੍ਰਦਰ, ਮੈਂ ਤੁਹਾਡੀ ਰਿਸਪੈਕਟ ਕਰਦਾ, ਮੈਂ ਐਂ ਕਹਿੰਦਾ, ਤੁਹਾਡਾ ਸਵਾਲ ਸੀ ਕਿਹੜਾ ਸੀ ਆਪਣਾ?
ਸੰਦੀਪ ਪਾਠਕ ਜੀ ਵਾਲਾ।
ਹਾਂ, ਵੱਡੇ ਬਾਈ ਜੀ, ਵਕੀਲ ਸਾਹਿਬ, ਤੁਸੀਂ ਇੱਕ ਜਰਨਲਿਸਟ ਵੀ ਹੋ ਔਰ ਸੀਨੀਅਰ ਐਡਵੋਕੇਟ ਵੀ ਹੋ, ਠੀਕ ਹੈ ਨਾ? ਪੰਜਾਬ ਔਰ ਹਰਿਆਣਾ ਤੁਹਾਡੀ ਵੈਸੇ ਹੀ ਡਬਲ ਰਿਸਪੈਕਟ ਹੋਗੀ। ਸੰਦੀਪ ਪਾਠਕ ਪੰਜਾਬੀ ਬੰਦਾ ਨਹੀਂ ਹੈ।
ਭਗਵੰਤ ਮਾਨ ਜੀ ਪਹਿਲਾਂ ਸੀਗੇ ਇੰਚਾਰਜ। ਕੇਜਰੀਵਾਲ ਜੀ ਨੇ ਬੈਠੇ ਬੈਠੇ ਉੱਥੇ ਇਹ ਫੈਸਲਾ ਕਿਉਂ ਲਿੱਤਾ ਵੀ ਕਦੇ ਗੁਜਰਾਤ ਤੋਰਤਾ, ਹੋਰ ਤੋਰਤਾ, ਸਾਡੇ ਪੰਜਾਬ 'ਚ ਕੀ ਪੰਜਾਬੀ ਆਮ ਆਦਮੀ ਪਾਰਟੀ ਵਾਲੇ ਇੱਥੇ ਮਰ ਗਏ?
ਨਹੀਂ, ਇਹ ਕਹਿੰਦੇ ਵੀ ਅਸੀਂ ਉਹਨਾਂ ਲੋਕ ਸਭਾ ਮੈਂਬਰ ਵੀ ਸਾਡੇ ਪੰਜਾਬ ਦੇ।
ਹੁਣ ਹੁਣ ਹਾਂ, ਰਾਜ ਸਭਾ ਮੈਂਬਰ ਵੀ ਦੋ ਹਜ਼ਾਰ ਬਾਈ 'ਚ ਲਿੱਤੇ ਸੀ ਇਹ, ਠੀਕ ਹੈ।
ਹਾਂ, ਲੋਕ ਸਭਾ ਮੈਂਬਰ ਨਹੀਂ, ਰਾਜ ਸਭਾ ਮੈਂਬਰ
ਇਹ ਪਹਿਲਾਂ ਦਿੱਲੀ ਪ੍ਰੋਫੈਸਰ ਸੀਗੇ ਕਿਸੇ ਯੂਨੀਵਰਸਿਟੀ 'ਚ, ਪਤਾ ਨਹੀਂ ਮੈਨੂੰ ਹੁਣ ਇਹ ਨਹੀਂ ਯਾਦ ਆ, ਐਨ I T ਕੋਈ ਸੀਗੀ ਉੱਥੇ। ਸੰਦੀਪ ਪਾਠਕ ਜੀ ਨੂੰ ਇੱਥੇ ਲਗਾਉਣਾ ਬਿਲਕੁਲ ਗਲਤ ਫੈਸਲਾ। ਆਮ ਆਦਮੀ ਪਾਰਟੀ ਦਾ ਕੋਈ ਵੱਡਾ ਚਿਹਰਾ ਜਿਹੜਾ ਮਰਜ਼ੀ ਲੈ ਲੈਂਦੇ, ਉਹਨੂੰ ਪੂਰੇ ਪੰਜਾਬ ਦੀ ਜਿਮਨੀ ਚੋਣ ਦਾ ਤੁਸੀਂ ਇੰਚਾਰਜ ਲਾਈ ਜਾਂਦੇ ਹੋ, ਉਹ ਵੀ ਉਹ ਬੰਦੇ ਨੂੰ ਜਿਹਨੂੰ ਕੋਈ ਨੌਲੇਜ ਇਹਦੇ ਬਾਰੇ ਹੈ ਨਹੀਂ।
ਪੰਜਾਬ।
ਪੰਜਾਬੀ ਬੰਦੇ ਨੂੰ ਲਾਓ। ਇਹ ਤਾਂ ਆਪਦੀ ਪਾਰਟੀ ਮੂਹਰੇ ਆਪ ਹੀ ਕੰਡੇ ਬੀਜੀ ਜਾਂਦੇ ਆ। ਭਗਵੰਤ ਮਾਨ 'ਚ ਕੋਈ ਗੁਣ ਚਲੋ ਇਹਦੇ ਬਾਰੇ ਹੈ ਨਹੀਂ ਸੀਗੇ, ਸਾਰਾ ਗੁਣ ਸੀਗਾ। ਇਹ ਪਤਾ ਨਹੀਂ ਕੀ ਫੈਸਲੇ ਉੱਤੇ ਲਈ ਜਾਂਦੇ ਆ। ਇਹਦੇ ਨਾਲ ਇੱਕ ਮਿੰਟ ਇਹ ਵੀ ਸੁਣੋ, ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਦੀ ਜਿਹੜੀ ਮਿਹਨਤ ਬਹੁਤ ਕਰਦੇ ਆ, ਸੀਨੀਅਰ ਚਿਹਰੇ ਇਸ ਟਾਈਮ, ਉਹਨਾਂ ਦੀ ਅੱਖਾਂ ਹੋ ਗਈ ਕਿ ਨਹੀਂ ਇਸ ਪੋਸਟ ਤੇ ਕਿ ਯਾਰ ਇੰਚਾਰਜ ਲੱਗੀ ਹੈ, ਤੇ ਉਹਨਾਂ ਦੀ ਆਤਮਾਵਾਂ ਮਰ ਗਈ ਉਹਨੇ, ਸਾਨੂੰ ਅਸੀਂ ਮਰ ਗਏ, ਚੱਕ ਕੇ ਉੱਥੋਂ ਲਾਤਾ ਬੰਦਾ ਯਾਰ, ਹੈ ਉਹਨੂੰ ਗੁਜਰਾਤ ਦਾ ਲਾਤਾ, ਕਦੇ ਉਹਨੂੰ ਨਾਲ ਹਿਮਾਚਲ ਦਾ ਲਾਤਾ, ਉਹਨੂੰ ਚੱਕ ਕੇ ਪੰਜਾਬ ਦਾ ਵੀ ਲਾਤਾ, ਵੀ ਇੱਥੇ ਸਾਡੇ ਪੰਜਾਬੀ ਮਰ ਗਏ।
ਲੂੰਬਾ ਸਾਹਿਬ, ਇੱਕ ਜੋ ਨੀਟ ਦੇ ਪੇਪਰ ਲੀਕ ਹੋ ਰਹੇ ਆ, ਉਸ ਬਾਰੇ ਤੁਹਾਡੇ ਕੀ ਵਿਚਾਰ ਨੇ?
ਨੀਟ ਦੇ ਪੇਪਰ ਵਕੀਲ ਸਾਹਿਬ ਦਸ ਸਾਲ ਹੋ ਗਏ ਮਾਨਯੋਗ ਨਰਿੰਦਰ ਮੋਦੀ ਜੀ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇੱਥੇ ਆਈ ਨੂੰ, ਨੋ ਡਾਊਟ। ਦਸ ਸਾਲਾਂ ਦੇ ਵਿੱਚੋਂ ਪਿਛਲੇ ਅਗਰ ਮੈਂ ਲਾਸਟ ਸੈਵਨ ਇਅਰਸ, ਸੱਤ ਸਾਲਾਂ ਦੀ ਗੱਲ ਕਰਦਾ, ਸੱਤ ਸਾਲਾਂ ਦੇ ਵਿੱਚ I have a good proof ਕਿ ਸੱਤਰ ਵਾਰ ਨੀਟ ਦਾ ਪਰਚਾ ਲੀਕ ਹੋਇਆ ਯਾਰ। ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਧਿਅਕਸ਼ਤਾ ਦੇ ਵਿੱਚ, ਰਹਿਨੁਮਾਈ ਹੇਠ ਨਹੀਂ, ਅਧਿਅਕਸ਼ਤਾ ਦੇ ਵਿੱਚ ਵੀ ਉਹ ਜਦੋਂ ਸਾਡੇ ਇੱਥੇ ਅਧਿਅਕਸ਼ ਨੇ, ਰਾਸ਼ਟਰੀ ਮੁੱਖ ਪ੍ਰਧਾਨ ਮੰਤਰੀ ਹੈ ਯਾਰ, ਉਹਨੂੰ ਨਹੀਂ ਪਤਾ।
ਦੀ ਰਹਿਨੁਮਾਈ ਰਹਿਨੁਮਾਈ ਹੇਠ
ਗ੍ਰਹਿ ਮੰਤਰੀ ਏਡਾ ਵੱਡੇ ਅਮਿਤ ਸ਼ਾਹ, ਇਹਨਾਂ ਨੇ ਯੂਪੀ 'ਚ ਆਪਣੇ ਬੈਠੇ ਆ ਯੋਗੀ ਸਾਹਿਬ, ਯੂਪੀ 'ਚ ਬੈਠੇ ਆ ਅਦਿੱਤਿਆ ਯੋਗੀਨਾਥ ਜੀ, ਜਿਨ੍ਹਾਂ ਨੇ ਏਡੇ ਏਡੇ ਉਹ ਬੰਦੇ ਜਿਹੜੇ ਚਾਰ ਚਾਰ ਸੌ ਬੰਦਾ ਨਾਲ ਲੈ ਕੇ ਜਾਂਦੇ ਸੀ, ਉਹਨਾਂ ਦਾ ਅੱਜ ਨਾਮੋ ਨਿਸ਼ਾਨ ਖਤਮ ਕਰਤਾ ਹੈ ਜੀ।
ਖਤਮ ਕਰ
ਤੇ ਇਹ ਤਾਂ ਜਮਾ ਨਿੱਕੀ ਜਿਹੀ ਗੱਲ ਹੈ, ਇਹ ਕਿਉਂ ਵਾਰ-ਵਾਰ ਹੋ ਰਿਹਾ? ਬੱਚਿਆਂ ਦਾ ਫਿਊਚਰ ਨਾਲ ਇਹ ਬਹੁਤ ਵੱਡਾ ਖਿਲਵਾੜ ਹੈ।
ਖਿਲਵਾੜ
ਕਿੰਨੇ ਸੁਸਾਈਡ ਬੱਚੇ ਕਰ ਗਏ। Who is the responsible for this?
Action.
ਜਿਹੜੇ ਬੱਚਿਆਂ ਨੇ ਇੰਨੇ ਇੰਨੇ ਵੱਡੇ ਸਟੈਪ ਲੈ ਲਏ, ਆਪਣੇ ਆਪ ਦੀ ਜ਼ਿੰਦਗੀ ਖਤਮ ਕਰ ਲਈ ਹੈ। ਨੀਟ ਦਾ ਪਰ ਕਿੰਨੀ ਮਿਹਨਤ ਬੱਚਾ ਕਰਦਾ, ਨੀਟ ਵਾਲੇ ਬੱਚੇ ਦਾ ਦਿਮਾਗ ਪਤਾ ਕੀ ਹੁੰਦਾ? ਇਹ ਕੋਈ ਤੀਜੀ ਕਲਾਸ ਦਾ ਕਾਇਦਾ ਨਹੀਂ। ਨੀਟ ਦੀ ਪ੍ਰੀਖਿਆ ਨੂੰ ਪਾਸ ਕਰਨਾ, ਉਹਦੇ ਮਾਂ-ਬਾਪ ਦਾ ਕਿੰਨਾ ਜ਼ੋਰ ਲੱਗਿਆ ਹੁੰਦਾ ਬੱਚੇ ਉੱਪਰ, ਤੇ ਉਹ ਬੱਚੇ ਦੇਖੋ ਵੀ ਉਹਨਾਂ ਨੇ ਪਰਚਾ ਲੀਕ ਕਰਤਾ ਯਾਰ, ਕਿੰਨੇ ਸੁਸਾਈਡ ਹੋ ਗਏ, ਕਿੰਨੇ ਲੋਕ ਮਰ ਗਏ। ਬੀਜੇਪੀ ਨੂੰ ਕੱਲ੍ਹ ਨੂੰ ਜਵਾਬ ਦੇਣਾ ਪਊਗਾ ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ। ਦੇਖੋ, ਪਹਿਲਾਂ ਇਹਨਾਂ ਨੇ ਉਹ ਲਾਈ ਸੀ ਆਰਮੀ ਵਾਲੀ ਚਾਰ ਸਾਲ ਦੀ ਜਿਹੜੀ ਲਾਈ ਅਗਨੀਵੀਰ, ਚਾਰ ਸਾਲ ਤੋਂ ਪਤਾ ਨਹੀਂ ਕਿੰਨੇ ਵਧਾਈ ਨਹੀਂ, ਕਿੰਨੀ ਦੁਨੀਆ ਨਾਲ ਕਰੋੜਾਂ ਅਰਬਾਂ ਦੀ ਪ੍ਰਾਪਰਟੀ ਸੜ ਗਈ, ਰੇਲਾਂ ਸੜ ਗਈਆਂ, ਉਹਦਾ ਜ਼ਿੰਮੇਦਾਰ ਕੌਣ ਹੈ ਯਾਰ?
ਅਗਲੀ ਅਗਲੀ
ਕੁਝ ਫੈਸਲੇ ਅਜਿਹੇ ਹੁੰਦੇ ਆ, ਮੁਲਕ ਦੇ ਫੈਸਲੇ, ਮੇਰੇ ਮੁਲਕ ਦੇ, ਉਹਨਾਂ ਨੂੰ ਲਾਗੂ ਤਤਪਰ ਕਰਨਾ, ਫੈਸਲਾ ਠੰਡੇ ਮੱਤੇ ਨਾਲ ਪਹਿਲਾਂ ਪਬਲਿਕ ਦੀ ਰਾਏ ਲੈ ਲਓ ਵੀ ਭਾਈ ਠੀਕ ਹੈ, ਫਿਰ ਆਪਾਂ ਗੱਲਬਾਤ ਕਰੀਏ ਨਾ। ਆਪਾਂ ਤੁਰੰਤ ਫੈਸਲਾ ਸੁਣਾਤਾ, ਕਰੋੜਾਂ ਰੁਪਏ ਦਾ ਉਦੋਂ ਨੁਕਸਾਨ ਹੋ ਗਿਆ। ਹੁਣ ਇੰਨੀਆਂ ਜਾਨਾਂ ਚਲੀਆਂ ਗਈਆਂ, ਨੀਟ ਦੀ ਪ੍ਰੀਖਿਆ ਦਾ ਪਰਚਾ ਸੱਤ ਸਾਲਾਂ 'ਚ ਸੱਤਰ ਵਾਰ ਲੀਕ ਹੋ ਗਿਆ।
ਇੱਕ ਜੋ
ਸੱਤ ਸਾਲਾਂ 'ਚ ਇਹ ਪਹਿਲਾ ਪਰਚਾ ਲੀਕ ਨਹੀਂ ਹੋਇਆ ਨੀਟ ਦਾ। ਉਹਦਾ ਹੁਣ ਮੈਨੂੰ ਦੱਸੋ ਵੀ ਜ਼ਿੰਮੇਦਾਰ ਕੌਣ ਹੈ? ਇਹ ਬਹੁਤ ਗਲਤ ਵੱਡੀ ਸਰਕਾਰ ਦੀ ਗੱਲ ਹੈ। ਇਹਨਾਂ ਨੂੰ ਇਹਦੇ ਤੇ ਪਰਚੇ ਜਿਹੜੇ ਹੁੰਦੇ ਆ, ਉਹ ਜਿਹੜੇ ਵੀ ਕਰਦੇ ਆ ਲੀਕ, ਜਿਹੜੇ ਵੀ ਬੰਦੇ, ਚਾਹੇ ਬੀਜੇਪੀ ਦੇ ਇਹਨਾਂ ਨੇ ਲਾਏ ਆ, ਚਾਹੇ ਹੋਰ ਲਾਏ ਆ, ਚਾਹੇ ਬੀਜੇਪੀ ਦੇ ਲਾਏ ਆ, ਚਾਹੇ ਇਹਨਾਂ ਨੇ ਹੋਰ ਲਾਏ ਆ, ਜਿਹੜੇ ਵੀ ਬੰਦੇ ਪਰਚੇ ਲੀਕ ਕਰਦੇ ਆ, ਉਹਨਾਂ ਨੂੰ ਨੀਟ ਦੀ ਜਿਹੜੀ ਯੂਨੀਵਰਸਿਟੀ ਦਾ ਮੁੱਖ ਦਫ਼ਤਰ ਹੈ, ਉਹਦੇ ਦਰਵਾਜ਼ੇ ਦੇ ਵਿੱਚ ਖੜਾ ਕਰਕੇ ਚੌਂਕ 'ਚ, ਜਿਵੇਂ ਸਾਊਦੀ ਅਰਬ ਦੇ ਵਿੱਚ ਕਾਲਾ ਕੱਪੜਾ ਪਾ ਕੇ ਹੱਥ ਬੰਨ੍ਹ ਕੇ ਤੇ ਸਿਰ ਕਲਮ ਕਰ ਦਿੰਦੇ ਆ, ਇਹੋ ਜਿਹੇ ਬੰਦਿਆਂ ਦਾ ਸਿਰ ਕਲਮ ਕਰ ਦਿੱਤਾ ਜਾਵੇ। ਉਹ ਵੀ ਠਾਹ ਸੋਟਾ ਨਹੀਂ, ਮੰਤਰ ਦੂਜੇ ਉਹ ਕਰਕੇ ਜਿਹੜਾ ਦੂਜਾ ਹੁੰਦਾ, ਇਹਨਾਂ ਦਾ ਪੂਰਾ ਉਹ ਕਰਨਾ ਚਾਹੀਦਾ ਤੇ ਤੜਫਾ ਤੜਫਾ ਕੇ ਮਾਰਨਾ ਚਾਹੀਦਾ, ਜਿਨ੍ਹਾਂ ਨੇ ਮੇਰੇ ਦੇਸ਼ ਦੇ ਬੱਚਿਆਂ ਦਾ ਫਿਊਚਰ ਦਾਅ ਤੇ ਲਾਇਆ।